ਡੈਡੀ ਜਾ ਤਾਂ ਆਇਆ ਮੈਂ, ਸਾਰਾ ਕੁਝ ਦੇਖ ਆਇਆ ਵੀ ਕਿਵੇਂ ਕਿੱਥੇ ਜਾਂਦੀ ਹੈ ਕਿੱਥੇ ਨਹੀਂ।
ਕੀ ਬਣ ਹੂੰ। ਹੂੰ।
ਕਾਲਜ 'ਚ ਵੀ ਮੈਂ ਧਿਆਨ ਮਾਰਿਆ ਆਇਆ, ਗੇੜੇ ਗੂੜੇ ਦੇ ਆਇਆ ਤੇ ਇਹੋ ਜਿਹੀ ਗੱਲ ਕੁਛ ਨਹੀਂ ਲੱਗਦੀ।
ਕੁਛ ਨਹੀਂ ਲੱਗਦੀ?
ਹਾਂਜੀ ਡੈਡੀ, ਮੈਨੂੰ ਤਾਂ ਲੱਗੀ ਨਹੀਂ ਜੀ।
ਕਾਲਜ ਕਿਹਦੇ ਨਾਲ ਗਈ ਸੀ? ਕੁੜੀਆਂ ਨਾਲ ਗਈ ਸੀ ਕਿ ਕਿਸੇ ਮੁੰਡੇ ਨੂੰ ਬੁਲਾਇਆ ਸੀ? ਕਿਵੇਂ ਸੀ, ਦੇਖ ਕੇ ਆਇਆ?
ਨਹੀਂ, ਹਾਂ ਮਾਮਾ ਡੈਡੀ, ਮੈਂ ਸਾਰਾ ਪਿੱਛੇ ਪਿੱਛੇ ਸੀ ਇਹਨਾਂ ਦੇ, ਫੋਲੋ ਕਰੀ ਗਿਆ ਮੈਂ ਇਹਨਾਂ ਨੂੰ। ਉੱਥੇ ਕਾਲਜ 'ਚ ਵੀ ਦੇਖਿਆ ਮੈਂ, ਸਾਰਾ ਦਿਨ ਉੱਥੇ ਹੀ ਸੀਗਾ ਮੈਂ ਅੱਜ।
ਹੂੰ। ਤੇ ਚਾਹ ਪਾਣੀ ਕਿੱਥੋਂ ਪੀਂਦੀ ਹੈ ਇਹ?
ਚਾਹ ਪਾਣੀ ਉੱਥੇ ਕੰਟੀਨ ਤੇ।
ਕੰਟੀਨ?
ਹਾਂਜੀ।
ਕੁੜੀਆਂ ਵਾਲੇ ਪਾਸੇ ਕਿ ਮੁੰਡਿਆਂ ਵਾਲੇ ਪਾਸੇ?
ਨਹੀਂ ਨਹੀਂ, ਕੁੜੀਆਂ ਵਾਲੇ ਪਾਸੇ।
ਆਉਣ ਵੇਲੇ ਕਿਵੇਂ ਆਈ ਫਿਰ, ਬੱਸ ਤੇ?
ਹਾਂਜੀ, ਬੱਸ ਤੇ ਆਏ, ਨਾਲ ਕੁੜੀਆਂ ਸੀਗੀਆਂ ਤੇ ਬੱਸ ਤੇ ਆਏ। ਮੈਨੂੰ ਇਦਾਂ ਦੀ ਗੱਲ ਲੱਗੀ ਨਹੀਂ ਡੈਡੀ ਕੋਈ।
ਹੂੰ। ਇਹ ਵੀ ਹੋ ਸਕਦਾ ਵੀ ਇਹਨੂੰ ਪਤਾ ਲੱਗ ਗਿਆ ਹੋਵੇ ਵੀ ਡੈਡੀ ਨੇ ਮੇਰੇ ਪਿੱਛੇ ਨਵੀਨ ਨੂੰ ਛੱਡ ਰੱਖਿਆ। ਇਹ ਵੀ ਹੋ ਸਕਦਾ ਵੀ ਇਹ ਜਾਣਬੁੱਝ ਕੇ ਆਪਾਂ ਨੂੰ ਇਹ ਦਿਖਾਉਂਦੀ ਹੋਵੇ ਵੀ ਮੇਰੇ ਵਾਂਗ ਤਾਂ ਕੋਈ ਵੀ ਨਹੀਂ।
ਇਹ ਵੀ ਹੋ ਸਕਦਾ ਜੀ। ਹੂੰ।
ਕੋਈ ਨਹੀਂ, ਤੂੰ ਐਂ ਕਰ।
ਹਾਂਜੀ ਡੈਡੀ।
ਤੂੰ ਕੁਛ ਦਿਨ ਇਹਦੇ ਮਗਰ ਗੇੜਾ ਰੱਖ।
ਬਸ ਠੀਕ ਹੈ।
ਆਪਾਂ ਨੂੰ ਪਤਾ ਲੱਗੇ ਵੀ ਕੀ ਕਰਦੀ ਹੈ ਕੀ ਨਹੀਂ ਕਰਦੀ।
ਕੀ ਕਰਦੀ ਹੈ ਕੀ ਨਹੀਂ ਬਸ ਠੀਕ ਹੈ ਡੈਡੀ।
ਠੀਕ ਹੈ ਨਾ?
ਓਕੇ ਜੀ।
ਚੱਲ ਹੁਣ ਜੇ ਤੈਨੂੰ ਪੁੱਛਿਆ ਗੱਲਬਾਤ, ਜੇ ਕੋਈ ਗੱਲਬਾਤ ਕੀਤੀ ਤਾਂ ਗੁੱਸੇ 'ਚ ਨਹੀਂ, ਪਿਆਰ ਨਾਲ ਬੋਲੀ, ਠੀਕ ਹੈ?
ਠੀਕ ਹੈ ਜੀ।
ਹਾਂ।
ਚਲੋ ਡੈਡੀ, ਚਾਹੀਦਾ ਤਾਂ ਨਹੀਂ ਤੁਹਾਨੂੰ ਕੁਛ?
ਨਾ, ਮੈਨੂੰ ਬਸ ਕੁਛ ਨਹੀਂ ਚਾਹੀਦਾ, ਜਾ।
ਬਸ ਠੀਕ ਹੈ।
ਹਾਂ ਹਰਪ੍ਰੀਤ, ਜਾਂ ਤਾਂ ਭਾਈ ਪੁੱਤ ਤੂੰ ਤੇ ਚਲਾਕ ਆ ਜ਼ਿਆਦਾ, ਕਿਉਂਕਿ ਕਿੱਕਰ ਸਿਆਂ ਦੀ ਕੁੜੀ ਆ, ਤੇ ਜਾਂ ਫਿਰ ਮੈਨੂੰ ਲੱਗਦਾ ਮੇਰੇ ਕੋਲ ਜਰਨੈਲ ਹੀ ਚਵਲ ਮਾਰ ਗਿਆ।
ਡਿਸਟਰਬ।
ਕੋਈ ਨਹੀਂ, ਦੇਖਦੇ ਹਾਂ, ਦੇਖਦੇ ਹਾਂ ਕਿ ਬਣਦਾ ਕੀ ਹੈ।
ਆਹ ਦੇਖੋ ਮੰਮੀ, ਆਹ ਲੜਾਈ ਦਾ ਨਤੀਜਾ ਨਾ ਇਹੀ ਹੁੰਦਾ ਫਿਰ। ਅੱਜ ਪਤਾ ਨਹੀਂ ਪੇਪਰ ਕਿੱਥੋਂ ਹੀ ਆਏ ਕਿੱਥੋਂ ਨਹੀਂ, ਕੁਝ ਵੀ ਨਹੀਂ ਆਉਂਦਾ ਸੀਗਾ। ਆ ਜਿਹੜਾ ਕਲੇਸ਼ ਨਾ ਇਹੀ ਪੈ ਜਾਂਦਾ ਉੱਤੇ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਕਿ ਮੇਰਾ ਕੁਛ ਕੁ ਪੇਪਰ ਰਹਿ ਗਏ, ਵੀ ਹੁਣ ਤਾਂ ਕੁਛ ਦਿਨ ਸ਼ਾਂਤ ਰਹਿ ਲੈਂਦੇ ਤੁਸੀਂ, ਸਿਰ ਉੱਠਣ ਸਾਰ ਕਲੇਸ਼ ਪਾਉਣ ਲੱਗ ਜੰਨੇ ਹੋ।
ਆਹੋ, ਮੈਂ ਕਲੇਸ਼ ਪਾਉਣ ਲੱਗ ਜਾਂਦੀ ਹੈਗੀ ਨਾ? ਕਿਤਾਬਾਂ ਤੂੰ ਚੱਕਣੀਆਂ, ਪੜ੍ਹਨਾ ਤੂੰ। ਮੈਂ ਕਿਹੜਾ ਤੇਰੇ ਹੱਥੋਂ ਕਿਤਾਬਾਂ ਖੋਲੀਆਂ ਸੀਗੀਆਂ ਵੀ ਤੈਨੂੰ ਪੇਪਰ ਨਹੀਂ ਆਇਆ?
ਮੈਂ ਜਦੋਂ ਤਾਂ ਪੜਨ ਲੱਗਦੀ ਆ, ਬਾਅਦ ਤੋਂ ਲੜੀ ਜਾਂਦੀ ਆ, ਉਹ ਦਿਮਾਗ 'ਚ ਲੜਾਈ ਪੈਂਦੀ ਰਹਿੰਦੀ ਹੈ। ਕਿਤਾਬਾਂ ਦਾ ਕਿੱਥੋਂ ਪੜਿਆ ਮੇਰੇ ਦਿਮਾਗ 'ਚ ਪੈ ਜੇ।
ਪਈ ਜਾਏ ਭਈ ਲੜਾਈ, ਮੈਂ ਤਾਂ ਬੋਲੂੰਗੀ ਫਿਰ ਜਿਹੜੀ ਗੱਲ ਤੇ ਮੈਂ ਇੱਥੇ ਬੋਲਿਆ ਜਾਊਗਾ, ਬੋਲੂੰਗੀ ਮੈਂ ਤਾਂ।
ਨਾ ਫਿਰ ਜਦੋਂ ਮੰਮੀ ਵਿਆਹ ਕੇ ਲਈ ਸੋ ਤਾਂ ਕਹਿੰਦੇ ਮੇਰੀ ਧੀ ਆ, ਜੇ ਮੇਰੇ ਇੱਕ ਧੀ ਹੋਰ ਹੁੰਦੀ ਉਹਨੂੰ ਨਾ ਪੜਾਉਂਦੀ ਵੀ ਇਹਨੂੰ ਮੈਂ ਪੜਾ ਦੂੰਗੀ।
ਹਾਂ
ਹੁਣ ਉਹ ਦੂਜੇ ਪਾਸੇ ਹੋਊਗੀ।
ਭਾਈ ਗੱਲ ਢੰਗ ਸਿਰ ਨਾਲ ਹੁੰਦੀ ਐ, ਇਹ ਥੋੜੀ ਹੁੰਦੀ ਐ ਵੀ ਜਦੋਂ ਕੰਮ ਦਾ ਟਾਈਮ ਚੱਕ ਕੇ ਕਿਤਾਬਾਂ ਬੈਠੇ ਰਹੋ ਟਲ ਕੇ ਕੰਮ ਤੋਂ। ਹਾਂ, ਮੈਂ ਤਾਂ ਹੁਣ ਜੱਬ ਹੀ ਨਿਬੇੜਤਾ ਪਰੇ ਸਾਰੇ ਕਾਸੇ ਦਾ।
ਮੈਂ ਕੰਮ ਤੋਂ ਟਲਦੀ ਨਹੀਂ। ਕਿਵੇਂ?
ਹਾਂ, ਕਿਵੇਂ ਕੀ, ਮੈਂ ਤਾਂ ਕਿਤੇ ਕਿਤਾਬਾਂ ਨੂੰ ਅੱਗ ਹੀ ਲਾਤੀ ਪਰੇ, ਨਿਬੇੜਿਆ ਕੰਮ। ਚੱਕ ਲੈਣੀ ਆ ਕੇ ਤੀਜੇ ਦਿਨ ਕਿਤਾਬਾਂ।
ਮੰਮੀ ਫਿਰ ਜੇ ਮੈਂ ਹੁਣ ਕੁਛ ਕਹੂੰਗੀ, ਕਹੂੰਗੀ ਬੋਲਦੀ ਆ ਨਾ, ਕਿਤਾਬਾਂ ਨੂੰ ਅੱਗ ਕਾਹਤੋਂ ਲਾਈ? ਆਹ ਕੀ ਗੱਲ ਹੁੰਦੀ ਹੈ ਫਿਰ? ਘਰੇ ਕਲੇਸ਼ ਵਾਲਾ ਕੰਮ ਨਹੀਂ ਹੈਗਾ ਹੁਣ।
ਪਈ ਜਾਵੇ, ਅੱਗੇ ਕਿਹੜਾ ਘਾਟਾ ਕਲੇਸ਼ ਹੈ? ਕਲੇਸ਼ ਵਾਲਾ ਕੰਮ ਨਹੀਂ ਹੈ।
ਫਿਰ ਮੰਮੀ ਇਹ ਕਿਤਾ ਗਲਤ ਗੱਲ ਆ ਤੁਹਾਡੀ, ਕਿਤਾਬਾਂ ਨੂੰ ਅੱਗ ਲਾਉਣ ਦੀ ਕੀ ਲੋੜ ਸੀਗੀ? ਆ ਇੱਕ ਆਹ ਦੋ ਤਾਂ ਮੇਰੇ ਪੇਪਰ ਰਹਿ ਗਏ ਸੀਗੇ।
ਫੇਰ ਜਦੋਂ ਹੁਣ ਤੈਨੂੰ ਕੁਝ ਆਇਆ ਹੀ ਨਹੀਂ ਪੇਪਰਾਂ 'ਚ ਤੇ ਫਿਰ ਕੀ ਕਰੇਂਗੀ ਪੇਪਰ ਦੇ ਕੇ? ਮੈਨੂੰ ਐਂ ਤਾਂ ਦੱਸ ਦੇ, ਕੀ ਕਰੇਂਗੇ ਨਾ ਕਿਤਾਬਾਂ ਦਾ?
ਹਾਏ ਤਾਂ
ਪਰ ਮੈਂ ਤਾਂ ਸਿਆਪਾ ਨਿਬੇੜਿਆਗਾ।
ਬਸ ਹੁਣ ਤਾਂ ਹਾਂ, ਬਸ ਥੋੜਾ ਸਵੇਰੇ ਤੇ ਸ਼ਾਮ ਤੱਕ ਆਹੀ ਕਲੇਸ਼ ਹੁੰਦਾ। ਨਾਲ ਮੈਂ ਸਾਰਾ ਘਰੇ ਦਾ ਕੰਮ ਕਰਦੀ, ਤੁਹਾਨੂੰ ਵੀ ਪਤਾ ਕਰਦੀ ਆ ਕੰਮ। ਆ ਥੋੜੇ ਮੋਟੇ ਥੋੜੇ ਕੰਮ ਤੁਹਾਨੂੰ ਕਰਨੇ ਪੈਂਦੇ, ਬਸ ਉਹਦੇ ਪਿੱਛੇ ਮੇਰੇ ਨਾਲ ਲੜੀ ਜਾਂਦੇ ਹੋ।
ਬਈ ਮੈਂ ਤਾਂ ਜਮਾ ਨਹੀਂ ਕਰਦੀ ਕੀ, ਮੈਂ ਸਾਰੀ ਉਮਰ ਕੰਮ ਹੀ ਕੀਤਾਗਾ, ਮੈਥੋਂ ਤਾਂ ਹੁਣ ਹੁੰਦਾ ਨਹੀਂਗਾ, ਆਪਦਾ ਕਰੋ ਜਾਂ ਨਾ ਕਰੋ।
ਫਿਰ ਫਿਰ ਆਪਦੇ ਪੁੱਤ ਨੂੰ ਕਹਦੇ ਨੌਕਰਾਣੀ ਲਾ ਦੂਗਾ।
ਹਾਂ,
ਮੇਰੇ ਨਾਲ ਤਾਂ ਗੱਲ ਖੋਲੀ ਸੀ, ਮੈਂ ਤਾਂ ਘਰਦਿਆਂ ਨੂੰ ਸੱਦ ਲੈਂਦੀ ਆ, ਫਿਰ ਇੱਕ ਗੱਲ ਹੀ ਆ।
ਕਿਉਂ ਸੱਦ ਲਈ ਆਪਦੇ ਘਰਦਿਆਂ ਨੂੰ, ਪੁੱਛ ਲੂ ਉਹਨਾਂ ਨੂੰ ਵੀ ਮੈਂ, ਨਾਲੇ ਪੁੱਛੂ ਤੇਰੀ ਮਾਂ ਨੂੰ ਵੀ ਉਹਨੇ ਨੀ ਘਰੇ ਆ ਕੇ ਕੰਮ ਕੀਤਾ ਹੋਣਾ ਸਾਰੇ ਘਰ ਆ ਕੇ।
ਹਾਂ ਹਾਂ, ਫਿਰ ਮੈਂ ਨਾ ਫਿਰ ਮੇਰੀ ਮਾਂ ਵੀ ਕਹੂਗੀ ਫਿਰ ਗੱਲ ਕਿਉਂ ਖੋਲੀ ਭੈਣ ਜੀ ਪੜ੍ਹਾਈ ਦੀ।
ਹਾਂ, ਖੋਲੀ ਸੀ ਗੱਲ, ਅੱਜ ਗੱਲ ਕਹੇ ਤੀ ਫਿਰ ਜਿੰਨਾ ਕੁ ਸਾਤੋਂ ਪੜਾਇਆ ਸੀ ਪੜਾਤਾ, ਉੱਤੋਂ ਤਾਂ ਤੂੰ ਇੰਨਾ ਖਰਚ ਕਰਵਾਈ ਜਾਂਦੀ ਹੈਗੀ, ਨਾ ਤੂੰ ਘਰ ਦਾ ਕੰਮ ਕਰਦੀ, ਨਾ ਤੇਰਾ ਕੁਝ ਬਣਦਾ ਪੇਪਰਾਂ ਦੇ ਵਿੱਚੋਂ ਦੇ ਦੇ ਕੇ ਪੇਪਰ।
ਹਾਂ ਮਾਂ, ਜੇ ਵਿਆਹ ਕੇ ਲੈ ਕੇ ਖਰਚ ਵੀ ਤਾਂ ਕਰਨਾ ਹੀ ਪਊਗਾ।
ਤੀਜੇ ਦਿਨ ਦੇ ਦਿਓ ਪੈਸੇ ਇੰਨੇ, ਦੇ ਦੇ ਦਿਓ ਪੈਸੇ ਇੰਨੇ, ਪੇਪਰ ਦੇਣ ਜਾਣਾਗਾ, ਇਹ ਥੋੜੀ ਗੱਲ ਹੁੰਦੀ ਹੈਗੀ।
ਹਾਂ, ਤੇ ਫਿਰ ਪੈਸੇ ਮੈਂ ਕਿਹੜਾ ਉਹੀ ਡਾ ਕੇ ਆਉਣੀ ਆ, ਪਤਾ ਹੀ ਆ ਲਾਡੀ ਨੂੰ, ਸਾਰੇ ਹੀ ਪਤਾ
ਹਾਂ, ਪਤਾ ਲਾਡੀ ਨੂੰ, ਲਾਡੀ ਨੇ ਤਾਂ ਤੂੰ ਸਿਰ ਚੜਾਈ ਹੋਈ ਹੈਗੀ।
ਆ। ਹੁਣ ਜੇ ਉਹ ਮਾੜਾ ਮੋਟਾ ਉਹ ਪੱਖ ਲੈਂਦਾ, ਮੇਰੇ ਉਹ ਵੀ ਨਾ ਪੱਖ ਲਵੇ।
ਨਾ ਬਈ ਤੇਰਾ ਪੱਖ
ਉਹ ਬਸ ਸਾਰਾ ਦਿਨ ਆਹੀ ਕੰਜਰ ਕਲੇਸ਼ ਆ।
ਨਾ ਪਾਓ ਕੰਜਰ ਕਲੇਸ਼, ਨਾ ਬੁਲਾਓ ਮੈਨੂੰ, ਆ ਚੁੱਪ ਕਰਕੇ ਸਿੱਧੇ ਹੋ ਕੇ ਘਰ ਦਾ ਕੰਮ ਕਰੀ ਚਲੋ। ਕਲੇਸ਼ ਆ ਨਾਲੇ ਹੋਰ।
ਕਿਹੜੇ ਵੇਲੇ ਦਾ ਤੋਰਿਆ, ਹਜੇ ਤੱਕ ਨਹੀਂ ਬੌੜਿਆਗਾ। ਪਤਾ ਨਹੀਂ ਕੋਈ ਰੰਗ ਲਾ ਕੇ ਆਊਗਾ ਕਿ ਨਾ। ਕਿਹੜਾ ਬੋਲਣ ਵਾਲਾ ਇਹ ਤਾਂ ਬੋਲਦਾ ਨਹੀਂਗਾ, ਵਿੱਚ ਹੀ ਮੂੰਹ ਦੇ ਗੁੰਨ ਗੁੰਨ ਕਰੀ ਜਾਂਦਾ। ਵੀ ਤੂੰ ਅਗਲੇ ਨੇ ਜੇ ਪੂਰੀ ਚੰਗੀ ਤਰ੍ਹਾਂ ਗੱਲ ਕੀਤੀ ਹੋਵੇ, ਪਤਾ ਨਹੀਂ ਕੀ ਕਰੂਗਾ। ਹਜੇ ਤੱਕ ਨਹੀਂ ਆਇਆਗਾ। ਸ਼ੁਕਰ ਬੌੜ ਗਿਆ।
ਭਗਵਾਨੀ, ਜਿਹੜਾ ਤੂੰ ਕਿਹਾ ਸੀ ਮੈਂ ਤਾਂ ਕੰਮ ਕਰਿਆ ਆ, ਉਹ ਤੀਲੀ ਲਾਇਆ।
ਅੱਛਾ
ਹੁਣ ਇਹ ਦੇਖਦੇ ਭਾਂਬੜ ਕਦੋਂ ਮੱਚੂਗਾ।
ਅੱਛਾ, ਲਾ ਆਇਆ, ਚੱਲ ਸ਼ੁਕਰ, ਕੋਈ ਤਾਂ ਚੱਜ ਦਾ ਕੰਮ ਕਰਕੇ ਆਇਆ।
ਪਹਿਲਾਂ ਮੈਂ ਜਦ ਜਾ ਕੇ ਕਿਹਾ ਕਿੱਕਰ ਸਿੰਘ ਨੂੰ, ਪਹਿਲਾਂ ਤਾਂ ਗੱਲ ਮੰਨੀ ਨਹੀਂ, ਮੇਰੇ ਗਲ ਨੂੰ ਪਿਆ। ਕਹਿੰਦਾ ਇਹ ਗੱਲ ਹੋ ਸਕਦੀ ਹੈ, ਕਿੱਕਰ ਸਿੰਘ ਦੀ ਕੁੜੀ ਹੈ, ਉਹਦੇ ਇਹ ਕਿੱਕਰ ਸਿੰਘ ਵਾਲਾ ਕਿੱਲਾ ਗਲ 'ਚ ਹੀ ਹੈ ਜੀ ਉਵੇਂ।
ਅੱਛਾ, ਕੀ ਗੱਲ, ਕੀ ਬਣਾ ਕੇ ਆਇਆ?
ਗੱਲ ਮੈਂ ਕਿਹਾ ਮੈਂ ਵੀ 2-3 ਦਿਨ ਹੋ ਗਏ ਮੈਨੂੰ ਕਿਸੇ ਨੇ ਦੱਸਿਆ ਹੈਗਾ ਵੀ ਮੈਂ ਕੁੜੀ ਕਿਤੇ ਆਪਣੀ ਮੋਟਰਸਾਈਕਲ ਤੇ ਜਾਂਦੀ ਹੈ, ਕਿਸੇ ਨਾਲ ਕਾਰ ਤੇ ਚੜ੍ਹ ਕੇ ਜਾਂਦੀ ਹੈ, ਆਪਣੇ ਅੱਡੇ ਤੋਂ ਚੜ੍ਹਦੀ ਹੈ ਤੇ ਅੱਡੇ ਤੇ ਉਤਰਦੀ ਹੈ।
ਹਮ,
ਉਹ ਕਹਿੰਦਾ ਇਹ ਹੋ ਹੀ ਨਹੀਂ ਸਕਦੀ, ਕਹਿੰਦਾ ਮੇਰੀ ਕੁੜੀ ਬੱਸ ਤੇ ਜਾਂਦੀ ਹੈ।
ਅੱਛਾ, ਹਾਂ,
ਜਾਓ ਬਹੋ। ਫਿਰ ਉਹ ਸਾਡੀ ਭਰਜਾਈ ਸੱਦ ਲਿਆ, ਕਹਿੰਦਾ ਸੁਖਪਾਲ ਕੌਰ ਨੂੰ, ਕਹਿੰਦਾ ਵੀ ਬਾਈ ਐਂ ਕਹਿੰਦਾ ਹੈਗਾ।
ਹੂੰ,
ਉਹ ਕਹਿੰਦੀ ਨਾ, ਮੈਂ ਤਾਂ ਕਹਿੰਦੀ ਹੋ ਹੀ ਨਹੀਂ ਸਕਦੀ, ਮੈਂ ਹੋ ਕੇ ਨਹੀਂ ਸਕਦਾ। ਮੈਂ ਮੈਂ ਕਿਹਾ ਉਹ ਤਾਂ ਨਾ ਨਮੋਸ਼ੀ ਜੀ ਬੋਲੀ ਹਾਂ ਦੀ।
ਉਹਦੇ ਤਾਂ ਅੱਗ ਲੱਗ ਗਈ ਹੋਊ। ਅੱਛਾ,
ਹਾਂ, ਐਡਾ ਕੋਈ ਉਹਨੇ ਉਹ ਨਹੀਂ ਕਰਿਆ।
ਹਾਂ,
ਤੇ ਕਹਿੰਦੀ ਨਾ ਬਾਈ, ਇਹ ਤਾਂ ਗੱਲ ਹੀ ਨਹੀਂ ਹੋ ਸਕਦੀ, ਮੈਂ ਪੂਰਾ ਧਿਆਨ ਆ ਸਾਡੇ ਜਵਾਕ ਤੇ। ਮੈਂ ਕਿਹਾ ਧਿਆਨ ਕੀ ਹੈ, ਦੱਸਾਂ ਤੁਹਾਡਾ ਕੀ ਹੈ, ਮੱਕੀ ਬੀਜੀ ਰੱਖੀ ਹੈ, ਚਾਰ ਪਾ ਲਓਗੇ, 10 ਗਾਵਾਂ ਬੰਨ੍ਹ ਕੇ, ਤੁਹਾਡਾ ਧਿਆਨ ਉਧਰ ਹੈ, ਇਹ ਮੈਂ ਝੋਨੇ 'ਚ ਤੁਰਿਆ ਫਿਰਦਾ, ਉਹੋ ਜਿਹਾ ਮੁੰਡਾ ਤੁਹਾਡਾ।
ਹੂੰ, ਉਧਰ,
ਮੈਂ ਕਿਹਾ ਤੁਹਾਨੂੰ ਤਾਂ ਪੈਸੇ ਇਕੱਠੇ ਕਰਨ ਦੀ ਹੋ ਗਈ, ਮੈਂ ਕਿਹਾ ਜਵਾਕਾਂ ਵੀ ਨਹੀਂ ਧਿਆਨ ਨਹੀਂ।
ਹਾਂ
ਮੈਂ ਜਿਹੜੀ ਗਲਤੀ ਆਪਣੇ ਨਾਲ ਮੇਰੇ ਨਾਲ ਤਾਂ ਹੋ ਗਈ, ਮੈਂ ਕਿਹਾ ਹੁਣ ਤੁਸੀਂ ਨਾ ਕਦੇ ਉਹ ਕਰ ਲਿਓ।
ਹਾਂ,
ਉਹ ਕਹਿੰਦਾ ਨਾ ਨਾ ਬਾਈ, ਇਹ ਤਾਂ ਕਹਿੰਦਾ ਹੋ ਹੀ ਨਹੀਂ ਸਕਦਾ। ਮੈਂ ਗੌਰ ਕਰ, ਮੈਂ ਕਿਹਾ ਤੂੰ ਹੁਣ ਦੇਖਦੇ ਕੀ ਬਣਦਾ ਗਾ, ਤੂੰ ਮਾੜੀ ਹੁਣ ਬਿੜਕ ਰੱਖੀ।
ਅੱਛਾ ਚੱਲ ਬਿੜਕ ਤਾਂ ਮੈਂ ਪੂਰੀ ਰੱਖੂੰਗੀ। ਹੁਣ ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਕਿੱਥੇ ਜਾ ਕਹੂਗੀ, ਮੈਨੂੰ ਤਾਂ ਉਹਨਾਂ ਚਿਰ ਟੇਕ ਹੀ ਨਹੀਂ ਆਉਣੀਗੀ ਜਿੰਨਾ ਚਿਰ ਕੋਈ ਗੱਲ ਦਾ ਨਹੀਂ ਮੈਨੂੰ ਪਤਾ ਲੱਗਦਾ ਗਾ। ਮੈਂ ਤਾਂ ਕਹਿੰਦੀ ਹਾਂ ਜਿਵੇਂ ਮੇਰੀ ਧੀ ਨੂੰ ਮਾਰਿਆ ਹੈਗਾ, ਉਵੇਂ ਹੀ ਆਪਦੀ ਧੀ ਨੂੰ ਮਾਰੇ, ਫੇਰ ਮੇਰੀ ਧੀ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ। ਉਹਨਾਂ ਚਿਰ ਨਹੀਂ ਤਾਂ ਤੜਫਦੀ ਰਹੂਗੀ ਉਹ ਤੇ ਜਵਾਕੜੀ।
ਮੇਰੇ ਕਾਲਜੇ ਨੂੰ ਵੀ ਠੰਡ ਉਦੋਂ ਹੀ ਪਊਗੀ। ਮੈਂ ਤਾਂ ਦੇਖਦੀ ਆ ਨਾ ਜਦੋਂ, ਮੇਰਾ ਤਾਂ ਖੂਨ ਖੌਲਦਾ ਹੈਗਾ ਉਹਨਾਂ ਨੂੰ ਦੇਖ ਕੇ ਵੀ ਆਪ ਤਾਂ ਦੇਖ ਲੈ ਕਿਵੇਂ ਵਧੀਆ ਰਹਿੰਦੇ ਆ ਤੇ ਮੇਰੀ ਜਵਾਕੜੀ ਮਾਰਤੀ। ਕੀ ਬੁਰਾ ਹੋ ਗਿਆ ਸੀ ਉਹਦੇ ਤੋਂ? ਇੱਕ ਛੋਟੀ ਜਿਹੀ ਗਲਤੀ ਕੀਤੀ ਸੀ, ਛੋਟੀ ਜਿਹੀ ਗਲਤੀ ਦੀ ਐਡੀ ਵੱਡੀ ਸਜ਼ਾ ਦੇਤੀ ਜਵਾਕੜੀ ਨੂੰ।
ਚੱਲ ਉਹ ਤਾਂ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੁਣ ਭੁੱਲ ਜਾ, ਹੁਣ ਤੂੰ ਨਵਾਂ ਦੇਖ ਕੀ ਬਣਦਾ ਹੈਗਾ। ਉਹ ਤਾਂ ਕਹਿੰਦਾ ਕਿੱਕਰ ਸਿੰਘ ਦਾ ਕਹਿੰਦਾ ਇੰਨਾ ਡਰ ਆ ਜਵਾਕ, ਕਹਿੰਦਾ ਮੇਰੇ ਪੂਰੇ ਕਹਿਣੇ ਚ ਆ। ਮੈਂ ਕਿਹਾ ਕਈ ਵਾਰ ਐ ਹੁੰਦਾ ਹੈਗਾ, ਜਵਾਕ ਘਰੇ ਘਰੇ ਕਹਿਣੇ ਚ ਹੁੰਦੇ ਆ। ਮੈਂ ਜੋ ਕਾਲਜ ਵਗ ਜਾਂਦੇ ਨਾ, ਉਦੋਂ ਪਰ ਲੱਗ ਜਾਂਦੇ ਆ। ਮੈਂ ਕਿਹਾ ਉਦੋਂ ਜਵਾਕ ਹੋਰ ਬਣ ਜਾਂਦੇ ਆ ਉੱਥੇ ਜਾ ਕੇ।
ਆਹੋ, ਤੂੰ ਤਾਂ ਕਹਿਣਾ ਭੁੱਲ ਜਾ, ਪਰ ਮੈਥੋਂ ਕਿੱਥੇ ਭੁੱਲਿਆ ਜਾਂਦਾ।
ਕਹਿੰਦਾ ਤੂੰ ਗੱਲ ਕਹਿਣਾ ਇਹ, ਕਹਿੰਦਾ ਹਜੇ ਤੱਕ ਮੈਨੂੰ ਕਿਸੇ ਨੇ ਦੱਸੀ ਨਹੀਂ। ਮੈਂ ਕਿਹਾ ਬਈ ਗੱਲ ਕੋਈ ਨਹੀਂ ਦੱਸਦਾ, ਮੈਂ ਕਿਹਾ ਇਹ ਤਾਂ ਮੈਂ ਤੈਨੂੰ ਆਪਦਾ ਕਰਕੇ ਦੱਸਤੀ, ਮੈਂ ਕਿਹਾ ਵੀ ਅਜੇ ਤੈਨੂੰ ਮੈਂ ਸੰਭਲ ਜਾ।
ਹਾਂ, ਆਪ ਤੱਕ।
ਮੈਂ ਕਿਹਾ ਤੇ ਮੈਂ ਇਹ ਨਾ ਹੋਵੇ ਕਿ ਤੂੰ ਕੁੜੀ ਨੂੰ ਪੁੱਛਣ ਲੱਗ ਜੇ, ਮੈਂ ਪੂਰੀ ਗੌਰ ਕਰਕੇ ਉਹ ਕਰੀ ਮੈਂ ਕਿਹਾ ਗੱਲ ਦੀ, ਕਿਤੇ ਸਿੱਧਾ ਹੀ ਪੁੱਛ ਲਿਆ।
ਹਾਂ ਹਾਂ
ਮੈਂ ਕਿਹਾ ਜਵਾਕ ਮੰਨਦੇ ਹੀ ਨਹੀਂਗੇ, ਪਤਾ ਨਹੀਂ ਹੁਣ ਕਿਵੇਂ ਕਰੂਗਾ, ਕੁੜੀ ਨੂੰ ਪੁੱਛੂਗਾ ਕਿ ਆਦਾ ਉਹ ਕਰੂਗਾ, ਇਹ ਹੁਣ ਗਾਹਾਂ ਪਤਾ ਲੱਗਦਾ ਵੀ ਕੀ ਬਣਦਾ ਗਾ।
ਹਾਂ, ਚੱਲ ਵਧੀਆ ਹੈ। ਲਾ ਜੇ ਮੈਨੂੰ ਤਾਂ ਉਹਦੇ ਮਗਰ ਮੁੰਡਾ ਲਾਉਣਾ ਪਿਆ, ਮੈਂ ਤਾਂ ਕੋਈ ਮੁੰਡਾ ਵੀ ਲਾ ਦੂੰਗੀ ਪੈਸੇ ਦੇ ਕੇ। ਬਸ ਉਹਨੂੰ ਮਰਨੀ ਚਾਹੀਦੀ ਉਹਦੀ ਕੁੜੀ, ਮੈਨੂੰ ਹੋਰ ਕੁਛ ਨਹੀਂ ਚਾਹੀਦਾਗਾ।
ਬਾਹਲਾ ਟਾਈਮ ਨਹੀਂ ਹੁਣ ਕੱਢਦੇ ਗਾਹਾਂ। ਜਦੋਂ ਕਹਿੰਦੇ ਹੁੰਦੇ ਆ ਨਾ ਤੀਲੀ ਲੱਗ ਜੇ, ਹੌਲੀ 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 ਭਾਂਬੜ ਬਣਦਾ, ਇੱਕਦਮ ਹੋ ਹੁਣ।
ਤੇ ਹੋਰ ਤੈਨੂੰ ਕੀ ਕਿਹਾ ਸੀ? ਤਾਂ ਹੀ ਤਾਂ ਤੈਨੂੰ ਸਮਝਾਇਆ ਸੀ, ਤੂੰ ਤਾਂ ਚੁੱਪ ਕਰਕੇ ਅੰਦਰ ਬਹਿ ਜਾਂਦਾ ਆ ਕੇ। ਹੈਂ, ਇਹੀ ਗੱਲ ਤੈਨੂੰ ਸਮਝਾਉਂਦੀ ਸੀ, ਜੇ ਤੂੰ ਕਰੇ ਭਾਵੇਂ ਕੀ ਨਹੀਂ ਹੋ ਸਕਦਾਗਾ।
ਉਹ ਮੈਂ
ਹੈਂ, ਉਹੀ ਗੱਲ, ਉਂਗਲਾਂ ਤਾਂ ਕਿ ਪੱਥਰਾਂ ਨੂੰ ਪਾੜ ਦਿੰਦੀਆਂ ਹੈਗੀਆਂ।
ਚਲੋ ਕੋਈ ਨਹੀਂ, ਮੈਂ ਕਹਿੰਦਾ ਘੁੱਟ ਚਾਹ ਬਣਾ ਦੇ, ਮੈਂ ਖੇਤ ਗੇੜਾ ਮਾਰਿਆ, ਮੈਂ ਦੇਖ ਲਿਆ ਮੈਂ ਕਣੀਆਂ ਜਿਹੀਆਂ ਪਈ ਜਾਂਦੀਆਂ ਸੀ, ਮੈਂ ਕਿਹਾ ਮੀਂਹ ਮੂੰਹ ਪੈ ਗਿਆ ਖੇਤ।
ਚੱਲ ਬਣਾ ਦਿੰਦੀ ਆ ਚਾਹ।
ਇਹ ਤਾਂ ਤੂੰ ਇਹ ਗੱਲ ਦੀ ਬੇਪਰਵਾਹ ਹੋ ਜਾ, ਇਹ ਤਾਂ 5-7 ਦਿਨ ਟੱਪਦੇ ਨਹੀਂਗੇ।
ਉਹ ਤਾਂ ਪਤਾ ਲੱਗ ਜੂਗਾ, ਫੇਰ ਹੀ ਪਤਾ ਲੱਗੂਗਾ। ਜੇ ਕੋਈ ਉਧਰੋਂ ਸੁੰਘ ਨਿਕਲੀ ਫੇਰ ਤਾਂ ਮੈਨੂੰ ਪਤਾ ਲੱਗ ਜੂਗਾ ਵੀ ਹਾਂ ਕਣ ਕੰਡਾ ਹੈਗਾ ਤੇਰੇ 'ਚ, ਨਹੀਂ ਤਾਂ ਬਸ ਚੁੱਪ ਕਰਕੇ ਬੈਠਣ ਵਾਲਾ ਹੀ ਆ। ਚਾਹ ਲਿਆ ਦੇ, ਹੋਰ ਤਾਂ ਕੋਈ ਆਉਂਦਾ ਨਹੀਂ ਕੰਮ।
ਜਿੰਨਾ ਚਿਰ ਬੈਠੇ ਰਹੇ ਉਹਨਾਂ ਚਿਰ ਹੀ ਬਹਿ ਗਏ, ਹੁਣ ਨਹੀਂ ਬਹਿੰਦੇ। ਹੁਣ ਤਾਂ ਭਾਵੇਂ ਦੀ ਕੁਛ ਕਰਨਾ ਪੈ ਜੇ, ਹੁਣ ਤਾਂ ਦਿਨ ਰਾਤ ਮੈਂ ਇਸੇ ਕੰਮ ਤੇ ਜ਼ੋਰ ਲਾ ਦੂੰਗਾ। ਖੇਤੀ ਬੰਨੀ ਭਾਵੇਂ ਘੱਟ ਜਾਣਾ ਪੈ ਜੇ ਮੈਨੂੰ ਹੁਣ।
ਮਹਿੰਦਰ ਆ ਗਈ? ਕਿਵੇਂ ਹੋਇਆ ਪੇਪਰ? ਓਏ, ਕੀ ਹੋ ਗਿਆ?
ਹੋਣਾ ਕੀ ਹੈ, ਬਸ ਉਹੀ ਮੰਮੀ ਔਨ ਸਰ ਫੇਰ ਲੜਨ ਲੱਗ ਗਏ।
ਉਹ ਕੋਈ ਗੱਲ ਨਹੀਂ, ਤੂੰ ਪਹਿਲਾਂ ਮੈਨੂੰ ਐਂ ਦੱਸ ਪੇਪਰ ਕਿਵੇਂ ਹੋਇਆ? ਪੇਪਰ ਵਧੀਆ ਹੋਇਆ?
ਬਸ ਜਦੋਂ ਘਰੇ ਕਲੇਸ਼ ਕਰਕੇ ਜਾਣਾ, ਪੇਪਰ ਕਿੱਥੋਂ ਵਧੀਆ ਹੋ ਜਾਊਗਾ?
ਇਹ ਯਾਰ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ। ਮੈਂ ਬੇਬੇ ਨੂੰ ਕਹਿ ਕੇ ਵੀ ਹਟਿਆ ਸੀ, ਮੈਂ ਕਿਹਾ ਤੂੰ ਨਾ ਕਲੇਸ਼ ਕਰ, ਨਾ ਕਲੇਸ਼ ਕਰ, ਵੀ ਰਹਿਣ ਦੇ ਰਹਿਣ ਦੇ, ਪੇਪਰ ਨਹੀਂ ਵਧੀਆ ਹੋਣਾ। ਫਿਰ ਵੀ ਪਾਸ ਤਾਂ ਹੋ ਜਾਏਗੀ ਨਾ।
ਹੁਣ ਉਹਦਾ ਰਿਜ਼ਲਟ ਆਇਆ ਤੇ ਪਤਾ ਲੱਗੂਗਾ। ਹੁਣ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਕੇ ਆਈ ਆ। ਉੱਤੋਂ ਉਹਦਾ ਛੱਡੋ, ਤੁਹਾਨੂੰ ਪਤਾ ਮੰਮੀ ਨੇ ਸਾਰੀਆਂ ਕਿਤਾਬਾਂ ਮਚਾਤੀਆਂ ਮੇਰੀਆਂ।
ਕਿਉਂ?
ਬਸ ਕਿ ਨਹੀਂ ਪੜ੍ਹਨਾ, ਮੈਂ ਅੱਕੀ ਪਈ ਆ। ਤੇ ਉਹ ਮੈਂ ਨਾ ਉੱਥੇ ਹੁਣ ਕੀ ਬੋਲਾਂ?
ਕੀ ਯਾਰ?
ਮੈਂ ਇੱਕ ਤੁਹਾਡੇ ਮੂੰਹ ਨਾਲ ਘਰੇ ਫੋਨ ਨਹੀਂ ਕਰਦੀ, ਜੇ ਮੈਂ ਮੰਮੀ ਨੂੰ ਫੋਨ ਕਰਦਾ ਹੁਣੇ ਇੱਥੇ ਆ ਜਾਣ। ਕੀ ਜਲੂਸ ਨਿਕਲਿਆ ਆਪਣਾ ਇੱਥੇ।
ਤੂੰ ਚੁੱਪ ਕਰ, ਮੇਰੀ ਗੱਲ ਸੁਣ, ਚਾਹ ਧਰੀ ਹੈ? ਹੈਂ, ਤੂੰ ਐਂ ਕਰ ਵੀ ਚੱਲ ਕੋਈ ਨੀ, ਤੂੰ ਐਂ ਕਰ, ਮੈਂ ਤੈਨੂੰ ਕਿਰਾਇਆ ਦਿੰਦਾ। ਜੇ ਕਿਤਾਬਾਂ ਮਚਾਤੀਆਂ ਨਾ, ਤੂੰ ਆਪਦੀ ਸਹੇਲੀ ਨੂੰ ਫੋਨ ਕਰ ਜਿਹੜੀ ਤੇਰੇ ਨਾਲ ਪੜ੍ਹਦੀ ਹੈ, ਤੂੰ ਉਹਨੂੰ ਐਂ ਕਹਿ ਦੇ ਕਿ ਜਿਹੜੀ ਜਿਹੜੀ ਵੀ ਤੇਰੇ ਕੋਲ ਬੁੱਕ ਆ, ਜਿਹੜਾ ਪੇਪਰ ਤੇਰਾ ਇੱਕ ਰਹਿ ਗਿਆ, ਉਹਦੀ ਸਾਰੀ ਬੁੱਕ ਨੂੰ ਕਹਿ ਫੋਟੋ ਸਟੇਟ ਕਰਾ ਕੇ ਮੈਨੂੰ ਦੇ ਦੇ। ਹੈਂ, ਕਿਆ ਕੇਰਾਂ ਤਾਂ ਡੰਗ ਸਾਰਨਾ ਹੀ ਪਊਗਾ, ਉਦੋਂ ਬਾਅਦ ਦੇਖਦਾ ਬੇਬੇ ਨਾਲ ਮੈਂ ਆਰਾਮ ਦੇ ਨਾਲ ਗੱਲ ਕਰੂੰਗਾ।
ਤੁਹਾਨੂੰ ਪਤਾ ਨਾ ਕਿਤਾਬਾਂ ਨਾਲ ਕਿੰਨਾ ਮੋਹ ਆ ਮੈਨੂੰ। ਮੰਮੀ ਨੇ ਕਿਉਂ ਮਚਾਈਆਂ ਸਾਰੀਆਂ ਕਿਤਾਬਾਂ? ਕੀ ਇੰਨਾ ਮੈਂ ਦਿਨੋਂ ਦਿਨ ਇਹਨਾਂ ਦਾ ਤਾਂ ਹੱਦ ਹੀ ਹੋਈ ਪਈ ਆ।
ਫਿਰ ਮੈਂ ਹੋ ਲੈ ਯਾਰ, ਮੈਨੂੰ ਕਿਹੜਾ ਪਤਾ ਸੀਗਾ ਵੀ ਐਡਾ ਵੱਡਾ ਕੰਮ ਹੋ ਜਾਊਗਾ ਘਰੇ, ਫਿਰ ਤਾਂ ਮੈਂ ਘਰੋਂ ਹੀ ਨਾ ਜਾਂਦਾ ਜੇ ਐਂ ਪਤਾ ਹੁੰਦਾ। ਤੂੰ ਮੇਰੀ ਗੱਲ ਸੁਣ, ਫਿਕਰ ਨਾ ਕਰ, ਜੇ ਮੈਂ ਤੈਨੂੰ ਕਿਹਾ ਨਾ ਉਵੇਂ ਆਪਦੀ ਸਹੇਲੀ ਨੂੰ ਫੋਨ ਕਰ।
ਉਹਨੂੰ ਤਾਂ ਫੋਨ ਹੁਣ ਕਰੂੰਗੀ, ਕੋਈ ਹੱਲ ਹੀ ਨਹੀਂ ਹੈਗਾ ਮੇਰੇ ਕੋਲ। ਤੁਸੀਂ ਨਹੀਂ ਮੰਮੀ ਨੂੰ ਸਮਝਾ ਸਕਦੇ। ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਕਿ ਤੁਹਾਡੇ ਮੂੰਹ ਕਰਕੇ ਮੈਂ ਚੁੱਪ ਆ। ਜੇ ਆਹੀ ਕੁਝ ਚੱਲਦਾ ਰਿਹਾ ਨਾ, ਮੈਨੂੰ ਘਰੇ ਫੋਨ ਕਰਨਾ ਪਊਗਾ, ਮੰਮੀ ਫੇਰ ਹੀ ਲੋਟ ਆਉਣਗੇ।
ਯਾਰ ਤੂੰ ਕਿਉਂ, ਇੱਕ ਪੇਪਰ ਆ, ਦੇ ਲੈ ਇੱਕ ਪੇਪਰ, ਜਦੋਂ ਇੱਕ ਪੇਪਰ ਹੋ ਗਿਆ ਤੂੰ ਜ਼ਿਆਦਾ ਡਿਊਟੀ ਜਾਣ ਲੱਗ ਜੀ ਆ, ਘਰ ਦੇ ਕੰਮਾਂ ਤੋਂ ਤੇਰਾ ਖਹਿੜਾ ਮੈਂ ਛੁਡਾ ਦੂੰਗਾ ਬਸ।
ਹਾਂ, ਘਰ ਦੇ ਕੰਮਾਂ ਨੂੰ ਤਾਂ ਲਾਡੀ ਗੱਲ ਹੀ ਨਹੀਂ ਹੈਗੀ ਵੀ ਮੈਂ ਨਹੀਂ ਕਰਨੇ। ਘਰ ਦੇ ਕੰਮ ਤਾਂ ਹੁਣ ਮੈਂ ਕਰਦੀ ਹਾਂ ਜਿੰਨੇ ਕਿ ਮੇਰੇ ਤੋਂ ਹੁੰਦੇ ਆ।
ਹਾਂ,
ਹੁਣ ਮੰਮੀ ਤਾਂ ਐਂ ਕਹਿੰਦੀ ਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਕੰਮ, ਫਿਰ ਜੇ ਮੈਂ ਸਾਰੇ ਕੰਮ ਕਰਨ ਲੱਗ ਗਈ ਫਿਰ ਮੇਰੇ ਤੋਂ ਜਾਇਆ ਨਹੀਂ ਜਾਣਾ। ਹੁਣ ਰੋਟੀ ਟੁੱਕ ਦਾ ਹੁੰਦਾ ਚਲ ਸਾਰਿਆਂ ਨਾਲੋਂ ਔਖਾ ਕੰਮ, ਉਹ ਮੈਂ ਕਰ ਦਿੰਦੀ ਹਾਂ, ਝਾੜੂ ਪੋਚੇ ਦਾ ਵੀ ਕਰ ਦਿੰਦੀ ਹਾਂ, ਕੱਪੜੇ ਹੁੰਦੇ ਆ ਪਿੱਛੋਂ ਮਾੜੇ ਮੋਟੇ, ਊਂ ਜੇ ਕੋਈ ਘਰੇ ਆ ਜਾ ਜਾਂਦਾ ਉਹਨਾਂ ਵਾਸਤੇ ਚਾਹ ਪਾਣੀ ਹੁੰਦਾ।
ਤੇ ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਗੱਲ ਦੱਸ, ਜਦੋਂ ਮੰਨ ਲਾ ਵੀ ਮੈਂ ਬਾਹਰ ਅੰਦਰ ਵਗ ਜਾਣਾ ਕਿਸੇ ਪਾਸੇ, ਕੋਈ ਆਂਢੀ ਗੁਆਂਢੀ ਮੰਨ ਲਾ ਵੀ ਜਿਹੜੀ ਕੋਈ ਬੁੜੀ ਆਪਣੀ ਚਾਚੀ ਤਾਈ, ਤੇ ਉਹ ਤਾਂ ਨਹੀਂ ਆਉਂਦੀ ਕੋਈ, ਉਹ ਤਾਂ ਨਹੀਂ ਭਰ ਭਰ ਕੇ ਜਾਂਦੀ ਬੇਬੇ ਨੂੰ?
ਹੁਣ ਮੈਨੂੰ ਤਾਂ ਕੀ ਪਤਾ ਮੇਰੇ ਪਿੱਛੇ ਕੌਣ ਆਉਂਦਾ।
ਹਾਂ
ਮੈਂ ਵੀ ਮੰਮੀ ਨੂੰ ਇਹੀ ਗੱਲ ਕਹੀ ਸੀ ਕਿਉਂਕਿ ਮੰਮੀ ਜਦੋਂ ਆਪਣਾ ਵਿਆਹ ਹੋਇਆ ਹੋਇਆ ਸੀਗਾ ਉਦੋਂ ਨਹੀਂ ਮੰਮੀ ਸਗੋਂ ਐਂ ਕਰਦੇ ਹੁੰਦੇ ਸੀ, ਹੁਣ ਕਰਨ ਲੱਗ ਗਏ।
ਹਾਂ,
ਮੈਨੂੰ ਵੀ ਐਂ ਲੱਗਦਾ ਹਾਂ ਵੀ ਕੋਈ ਉਂਗਲ ਲਾਉਂਦਾ ਮੰਮੀ ਨੂੰ।
ਤੂੰ ਨਿਗਾਹ ਰੱਖੀ ਮਾੜੀ ਜਿਹੀ, ਨਿਗਾਹ ਰੱਖੀ। ਹਾਂ, ਤੂੰ ਐਂ ਕਰੀ, ਤੂੰ ਨਿਗਾਹ ਰੱਖੀ, ਜੇ ਕੋਈ ਆਇਆ ਤਾਂ ਫਿਰ ਮੈਨੂੰ ਦੱਸੀ, ਫਿਰ ਮੈਂ ਲਾਊਂ ਹਜ਼ਾਰ ਚਾਚੀ ਤਾਈ ਦਾ ਕਿਸੇ ਦਾ ਵੀ, ਜੇ ਕੋਈ ਆਉਂਦੀ ਹੋਈ ਤਾਂ।
ਕੋਈ ਗੱਲ ਨਹੀਂ, ਮੈਂ ਦੇਖੂੰਗੀ, ਹੁਣ ਰੱਖਣੀ ਪਊਗੀ ਨਿਗਾਹ।
ਹਾਂ
ਕੋਈ ਗੱਲ ਨਹੀਂ, ਪੇਪਰ ਤੋਂ ਬਾਅਦ ਕੁਛ ਦਿਨ ਮੈਂ ਘਰੇ ਹੀ ਆਉਣਾ, ਇਸ ਕੰਮ ਤੇ ਹੀ ਆ, ਕੋਈ ਨਿਗਾਹ ਹੀ ਰੱਖੂੰਗੀ ਮੈਂ। ਤੁਹਾਨੂੰ ਕਹਿਣ ਦੀ ਲੋੜ ਨਹੀਂ, ਮੈਂ ਆਪ ਹੀ ਹਜ਼ਾਰ ਲਾ ਦੂੰਗੀ।
ਨਾ ਕੋਈ ਨਹੀਂ, ਮੈਂ ਲਾਊਂਗਾ, ਅਗਲਾ ਬਾਅਦ ਚ 100 ਗੱਲਾਂ ਬਣਾਉਂਦਾ ਵੀ ਤੇਰੀ ਇਹਦੀ ਨੂੰਹ ਐਂ ਬੋਲਦੀ ਐਂ ਬੋਲਦੀ ਆ, ਜੇ ਮੈਂ ਬੋਲਿਆ ਫਿਰ ਕੋਈ ਗੱਲ ਨੀ।
ਹਾਂ,
ਪੀ ਲਾ ਚਾਹ ਤੂੰ।
ਤੁਹਾਡੇ ਵਾਸਤੇ ਵੀ ਲਿਆਵਾਂ?
ਨਾ, ਮੈਂ ਨਹੀਂ ਪੀਣੀ।
ਠੀਕ।
ਆ ਪਾਣੀ ਆ ਪੀਣਾ ਯਾਰ।
ਆਲੂ ਡੈਡੀ ਚਾਹ।
ਤੂੰ ਨਹੀਂ ਪੀਣੀ? ਬਹਿ ਜਾ।
ਨਹੀਂ ਡੈਡੀ ਜੀ, ਮੈਂ ਨਹੀਂ ਪੀਣੀ, ਪੀ ਲਈ ਸੀ ਮੈਂ ਚਾਹ ਤਾਂ।
ਚਾਹ ਪੀ ਲਈ ਸੀ?
ਹਾਂਜੀ।
ਚਾਹ ਕਿੱਥੇ ਪੀ ਲਈ? ਹੁਣ ਤਾਂ ਤੂੰ ਆਈ ਹੈ ਹਜੇ।
ਬਸ ਜੀ ਜਿਹਾ ਨਹੀਂ ਕੀਤਾ, ਉੱਥੋਂ ਕਾਲਜ ਚ ਪੀ ਆਈ ਸੀ ਕੰਟੀਨ ਚੋਂ।
ਅੱਛਾ, ਕੰਟੀਨ ਚ ਪੀ ਆਈ ਸੀ ਕਿ ਬਾਜ਼ਾਰ ਚ?
ਹਾਂ। ਬਾਜ਼ਾਰ ਚ।
ਬਾਜ਼ਾਰ ਗਏ ਹੋ ਤੁਸੀਂ? ਕੁੜੀਆਂ ਕੁੜੀਆਂ ਬਾਜ਼ਾਰ ਵਗ ਗਈਆਂ ਹੋਣਗੀਆਂ, ਗਈਆਂ ਸੀ ਬਾਜ਼ਾਰ?
ਨਹੀਂ ਡੈਡੀ, ਅਸੀਂ ਤਾਂ ਕਿਤੇ ਨਹੀਂ ਗਏ।
ਨਾ ਨਾ, ਬਾਜ਼ਾਰ ਤੁਸੀਂ ਗਏ ਹੋਵੋਗੇ, ਬਹਿਣਾ ਚੌਂਕ ਨਹੀਂ।
ਨਾ ਡੈਡੀ, ਤੁਹਾਨੂੰ ਪਤਾ ਤਾਂ ਮੇਰੇ ਪੇਪਰ ਚੱਲੀ ਜਾਂਦੇ ਆ, ਮੈਂ ਤਾਂ ਕਾਲਜ 'ਚ ਗਈ ਸੀ, ਬਾਜ਼ਾਰ ਨਾ ਹੀ ਸਾਡੇ ਕੋਲ ਟਾਈਮ ਸੀ।
ਨਹੀਂ, ਕੁੜੀਆਂ ਨਾਲ ਕਈ ਵਾਰੀ ਬੱਚਾ ਵਗ ਜਾਂਦਾ। ਉਹ ਮੈਨੂੰ ਆਪਣਾ ਦੱਸਿਆ ਸੀ ਉਹਨੇ, ਕਹਿੰਦਾ ਵੀ ਕੁੜੀਆਂ ਬਾਜ਼ਾਰ 'ਚ ਗਈਆਂ ਸੀ ਅੱਜ, ਸਾਡੀ ਵੀ ਕੁੜੀ ਕਹਿੰਦਾ ਗਈ ਸੀ ਆਪਣੇ ਨੇ ਭੀਮੇ ਕਿਆ ਨੇ, ਤੇ ਮੈਂ ਕਿਹਾ ਚੱਲ ਭਾਈ ਗਏ ਹੋਣਗੇ ਜਵਾਕ ਬਾਜ਼ਾਰ, ਮੈਨੂੰ ਤਾਂ ਪਤਾ ਨਹੀਂ, ਮੈਂ ਕਿਹਾ ਮੈਨੂੰ ਤਾਂ ਦੱਸਿਆ ਨਹੀਂ।
ਨਹੀਂ ਡੈਡੀ, ਉਹ ਭੁਲੇਖਾ ਲੱਗਿਆ ਹੋਣਾ ਉਹਨਾਂ ਨੂੰ ਤਾਂ, ਮੈਂ ਤਾਂ ਗਈ ਨਹੀਂ ਕਿਤੇ ਵੀ, ਮੈਂ ਤਾਂ ਕਾਲਜ 'ਚ ਹੀ ਸੀਗੀ।
ਭੁਲੇਖਾ ਤਾਂ ਕਿਵੇਂ ਲੱਗ ਜੂਗਾ? ਐ ਤੁਸੀਂ ਗਏ ਹੋਵੋਗੇ ਕੋਈ ਊਂ ਕੋਈ ਚੀਜ਼ ਖਾਣ ਪੀਣ, ਜਵਾਕ ਇਕੱਠੇ ਹੋ ਕੇ ਵਗ ਜਾਂਦੇ, ਜਿਵੇਂ ਪੀਜੇ ਪੂਜੇ ਖਾਣ ਜਾਂ ਹੋਰ ਸਮੋਸੇ ਸਮੋਸੇ ਖਾਣ ਵਗ ਗਏ ਹੋਵੋਗੇ, ਕਿ ਕੰਟੀਨ 'ਚ ਹੀ ਗਏ ਸੀ?
ਹਾਂ ਡੈਡੀ, ਕੰਟੀਨ 'ਚ ਹੀ ਸੀ।
ਅੱਛਾ, ਉਹ ਜਿਹੜੀ ਬਠਿੰਡੇ ਬੱਸ ਸਟੈਂਡ ਦੇ ਨਾਲ ਪਾਸੇ ਉਹ ਕੰਟੀਨ 'ਚ? ਹੋਰ?
ਉੱਥੇ ਨਹੀਂ ਡੈਡੀ, ਕਾਲਜ ਦੀ ਕੰਟੀਨ 'ਚ। ਮੈਨੂੰ ਲੱਗਿਆ ਤੁਸੀਂ ਕਾਲਜ ਦੀ ਗੱਲ ਕਰੀ ਜਾਂਦੇ ਹੋ।
ਅੱਛਾ, ਕਾਲਜ ਦੀ ਕੰਟੀਨ 'ਚ ਗਏ ਸੀ, ਉੱਥੇ ਵੀ ਨਹੀਂ ਗਏ?
ਹਾਂ ਜੀ।
ਠੀਕ ਹੈ, ਤੇ ਫਿਰ ਕੌਣ ਆਉਣ ਵੇਲੇ ਤੇ ਕੌਣ ਛੱਡ ਕੇ ਗਿਆ ਤੈਨੂੰ ਇੱਥੇ?
ਬੱਸ ਤੇ ਆਈ ਹਾਂ ਡੈਡੀ ਮੈਂ।
ਬੱਸ ਤੇ ਹੋ?
ਹਾਂ, ਮੈਨੂੰ ਕਿਹਨੇ ਛੱਡ ਕੇ ਜਾਣਾ?
ਉਹ ਮੈਂ ਸੁਣਿਆ ਸੀ ਕਹਿੰਦੇ ਨਾਲੇ ਉਹ ਮਤਲਬ ਵੀ ਉੱਥੋਂ ਕੁੜੀਆਂ ਕੜੀਆਂ ਆਉਂਦੀਆਂ ਨੇ ਇਕੱਠੀਆਂ ਹੋ ਕੇ, ਬਾਕੀ ਇਹ ਕਿ ਤੁਸੀਂ ਆਟੋ ਊਟੋ ਕਰਾ ਲਏ ਹੋਵੋਗੇ।
ਉਹ ਨਹੀਂ ਨਹੀਂ ਡੈਡੀ, ਅਸੀਂ ਤਾਂ ਬੱਸ ਤੇ ਆ ਗਏ ਸੀਗੇ। ਆਟੋ ਤੋਂ ਅਸੀਂ ਖੜੇ ਰਹੇ ਪਹਿਲਾਂ ਕਿੰਨਾ ਟਾਈਮ, ਕੋਈ ਆਇਆ ਨਹੀਂ ਸੀਗਾ, ਫਿਰ ਬੱਸ ਆ ਗਈ ਸੀ, ਅਸੀਂ ਬੱਸ ਤੇ ਚੜ੍ਹੇ ਆਈ ਹਾਂ ਫਿਰ।
ਹੂੰ। ਠੀਕ ਹੈ, ਠੀਕ ਹੈ।
ਹਾਂਜੀ। ਕੀ ਹੋ ਗਿਆ ਡੈਡੀ, ਇਹੋ ਜਿਹਾ ਕਾਹਦਾ ਸਵਾਲ ਪੁੱਛਣ?
ਆ ਚੰਗੀ। ਨਾ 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 ਨਾ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਆਪ ਤਾਂ ਚੁੰਨੀ ਨਾ ਸਿਰ ਤੇ ਰੱਖਿਆ ਕਰ ਚੰਗੀ ਤਰ੍ਹਾਂ ਉੱਤੇ ਲੈ।
ਹਾਂ, ਠੀਕ ਹੈ ਡੈਡੀ।
ਸਿਆਣੇ ਘਰ ਦੇ ਧੀ ਪੁੱਤ ਨਾ ਨੰਗੇ ਸਿਰ ਨਹੀਂ ਘੁੰਮਦੇ ਹੁੰਦੇ।
ਠੀਕ ਹੈ ਡੈਡੀ।
ਠੀਕ ਹੈ ਨਾ ਪੁੱਤ, ਸਮਝਿਆ ਕਰ।
ਠੀਕ।
ਹੂੰ, ਚੱਲ ਜਾ ਵੜ।
ਉਹ ਹੋਰ ਕੁਛ ਲੈ ਕੇ ਦਵਾਂ ਡੈਡੀ ਤੁਹਾਨੂੰ?
ਨਾ ਬਸ ਮੈਂ ਤਾਂ ਚਾਹ ਪੀਣੀ ਹੈ ਇਕੱਲੀ, ਫਿਰ ਮੈਂ ਜਾਣਾ ਬਾਜ਼ਾਰ।
ਚਲ।
ਹੂੰ। ਹਰਪ੍ਰੀਤ ਨੇ ਵੀ ਕੋਈ ਗੱਲ ਰਾਹ ਨਹੀਂ ਪਾਈ। ਮੈਂ ਤਾਂ ਬਹੁਤ ਪੈਰਾਂ ਥੱਲਿਓਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਗੱਲ ਬਣੀ ਨਹੀਂ। ਮੈਨੂੰ ਲੱਗਦਾ ਹੈ ਕਿ ਜਰਨੈਲ ਸਿਉਂ ਤੇ ਮੈਨੂੰ ਉਹੀ ਤਾਂ ਨਹੀਂ ਕਹਿ ਰਿਹਾ। ਕੋਈ ਗੱਲ ਨਹੀਂ, ਦੇਖ ਲਾਂਗੇ ਫਿਰ, ਜੇ ਹੁਣ ਦੁਬਾਰਾ ਆਇਆ ਫਿਰ ਦੇਖਾਂਗੇ। ਪਰ ਫਿਰ ਵੀ ਨਵੀਨ ਨੂੰ ਤਾਂ ਮੈਂ ਆਖਾਂ ਵੀ ਇਹਦੇ ਤੇ 2-4 ਦਿਨ ਨਿਗਾਹ ਤਾਂ ਰੱਖ, ਤਾਂ ਕਿ ਉੱਗ ਸੁੱਗ ਤਾਂ ਨਿਕਲੇ ਵੀ ਜਾਂਦੀ ਕਿੱਥੇ ਹੈ, ਗੱਲ ਕੀ ਹੈ, ਤਾਂ ਕਿ ਕੱਲ ਨੂੰ ਕੋਈ ਸ਼ਰੀਕ ਜੀ ਆਪਾਂ ਨੂੰ ਕਹਿੰਦਾ ਹੈ, ਤਾਂ ਉਹਨੂੰ ਜਵਾਬ ਤਾਂ ਦਿੱਤਾ ਜਾ ਸਕੇ, ਹੈ ਨਾ।
ਪਤਾ ਨਹੀਂ ਵਿਚਾਰੀ ਹੁਣ ਕੀ ਕਰੀ ਜਾਂਦੀ ਹੋਊਗੀ, ਵਿਹਲੀ ਹੋਊਗੀ ਜਾਂ ਕੋਈ ਕੰਮ ਕਰੀ ਜਾਂਦੀ ਹੋਊਗੀ। ਬਸ ਕਿੱਥੇ ਫਸ ਗਈ ਮੈਂ ਤਾਂ ਸੱਚੀ।
ਹੈਲੋ।
ਹੈਲੋ ਹਰਪ੍ਰੀਤ, ਕਿਵੇਂ ਆ?
ਵਧੀਆ ਮਨਿੰਦਰ, ਤੂੰ ਦੱਸ ਕਿਵੇਂ ਆ?
ਵਧੀਆ, ਪਹੁੰਚ ਗਈ ਘਰੇ?
ਹਾਂ, ਮੈਂ ਤਾਂ ਪਹੁੰਚ ਗਈ।
ਅੱਛਾ, ਪੇਪਰ ਕਿਵੇਂ ਹੋਇਆ?
ਤੂੰ ਪਹੁੰਚ ਗਈ ਸੀ?
ਹਾਂ ਹਾਂ, ਪੇਪਰ ਕਿਵੇਂ ਹੋਇਆ ਤੇਰਾ?
ਪੇਪਰ ਤਾਂ ਮੇਰਾ ਬਹੁਤ ਵਧੀਆ ਹੋਇਆ, ਤੇਰਾ ਦੱਸ ਕਿਵੇਂ ਹੋਇਆ?
ਬਸ ਤੈਨੂੰ ਪਤਾ ਹੀ ਆ ਯਾਰ, ਇੱਕ ਤਾਂ ਬਾਹਰੋਂ ਸਿਲੇਬਸ ਆ ਗਿਆ ਅੱਧਾ ਤਾਂ, ਕੁਛ ਘਰੋਂ ਮੈਂ ਲੜ ਕੇ ਗਈ ਸੀ ਸੱਚੀ, ਮੇਰੇ ਤਾਂ ਮਾਈਂਡ ਹੀ ਬਸ ਤੈਨੂੰ ਪਤਾ ਖਰਾਬ ਹੋਇਆ ਪਿਆ ਸੀਗਾ, ਠੀਕ ਜਿਹਾ ਹੀ ਹੋ ਗਿਆ, ਹੁਣ ਪਤਾ ਨਹੀਂ ਰਿਜ਼ਲਟ ਕਿਹੋ ਜਾਊਗਾ।
ਓਹੋ, ਬਾਹਰੋਂ ਤਾਂ ਪੇਪਰ ਆਇਆ ਸੀਗਾ, ਕੁਛ ਲਿਖ ਕੇ ਤਾਂ ਆਈ ਆ।
ਹਾਂ ਹਾਂ, ਨਹੀਂ ਐ ਤਾਂ ਪੇਪਰ ਸਾਰਾ ਹੀ ਕਰਕੇ ਆਈ ਆ, ਪਰ ਹੁਣ ਮੈਨੂੰ ਐ ਨਹੀਂ ਸਮਝ ਆ ਰਿਹਾ ਕਿਸ ਕੀ ਹੋ ਗਿਆ ਤੇ ਕੀ ਨਹੀਂ।
ਫੇਰ ਠੀਕ।
ਬਸ ਨਾ ਆਉਣ ਸਾਰ ਵੀ ਘਰੇ ਇੰਨਾ ਦਿਮਾਗ ਖਰਾਬ ਹੋਇਆ ਯਾਰ।
ਇੱਕ ਤਾਂ ਨਾ ਪਤਾ ਨਹੀਂ ਤੇਰੀ ਸੱਸ ਨੂੰ ਕੀ ਹੋਇਆ ਰਹਿੰਦਾ, ਇਹ ਦਿਨ ਰਾਤ ਹੀ ਬੋਲਦੀ ਰਹਿੰਦੀ ਐ ਐਵੇਂ।
ਬਸ ਐਂ ਹੀ ਆ, ਉੱਠਣ ਸਾਰ ਬਸ ਇਹਦਾ ਇਹੀ ਕੰਮ, ਜਦੋਂ ਬਸ ਇਹਦੇ ਸ਼ਾਮ ਨੂੰ ਵੀ ਆਪਣੇ ਕੰਮ ਕਰਕੇ ਮੇਰੇ ਨਾਲ ਇਹ ਲੜਾਈ ਰਹਿਣੀ ਆ, ਬਸ ਇਹਨੇ ਲੜ ਕੇ ਹੀ ਪੈਣਾ ਨੂੰ ਫੇਰ ਹੀ ਨੀਂਦ ਆਉਂਦੀ ਆ। ਯਾਰ ਸੱਚੀ ਕਹੀਏ ਤਾਂ ਮੇਰਾ ਐਂ ਦਿਲ ਕਰਦਾ ਵੀ ਸੱਚੀ ਮੈਂ ਤਾਂ ਨਾ ਘਰ ਦੇ ਮਗਰ ਲੱਗ ਕੇ ਫਸ ਹੀ ਗਈ।
ਯਾਰ ਸਹੀ ਗੱਲ ਹੈ, ਹੁਣ ਮੈਨੂੰ ਵੀ ਐਂ ਜਿਹਾ ਲੱਗਣ ਲੱਗ ਜਾਂਦਾ, ਤੂੰ ਮੈਨੂੰ ਗੱਲ ਦੱਸ ਦੇ ਨਾ, ਮੈਨੂੰ ਵੀ ਕਈ ਵਾਰ ਫੀਲ ਜਿਹਾ ਹੋਣ ਲੱਗ ਜਾਂਦਾ ਵੀ ਚੰਗਾ ਬਾਹਲਾ ਫਸੀ ਹੈ ਯਾਰ ਤੂੰ।
ਤੂੰ ਉਹ ਛੱਡ, ਮੇਰੀਆਂ
ਨਾ ਫਿਰ ਅੱਗੇ ਬੋਲ ਸਕਦੀ ਆ।
ਕਿਤਾਬਾਂ ਮਚਾਤੀਆਂ ਮੇਰੀਆਂ ਸਾਰੀਆਂ ਅੱਜ।
ਆ।
ਤੇ ਹੋਰ ਆ ਇੱਕ ਪੇਪਰ ਰਹਿ ਗਿਆ ਸੀਗਾ, ਮੈਨੂੰ ਐਂ ਸੀਗਾ ਚੱਲ ਦੇ ਕੇ ਕੁਛ ਕੁ ਮਹੀਨਾ ਮੈਂ ਘਰੇ ਸੀਗੀ, ਚੱਲ ਮਾੜੀ ਮੋਟੀ ਠੰਡੀ ਹੋ ਜਾਂਦੀ ਇਹ, ਤੇ ਮੇਰੀਆਂ ਕਿਤਾਬਾਂ ਮਚਾਤੀਆਂ ਯਾਰ ਆ ਕੇ। ਮੈਂ ਆ ਕੇ ਹੁਣ ਮੈਨੂੰ ਗੁੱਸਾ ਚੜ ਗਿਆ, ਫਿਰ ਮੈਂ ਬੋਲੀ।
ਹਾਏ, ਫਿਰ ਹੁਣ ਕਿਵੇਂ ਕਰੇਂਗੇ? ਇੱਕ ਪੇਪਰ ਰਹਿ ਗਿਆ।
ਮੈਂ ਲਾਡੀ ਨਾਲ ਗੱਲ ਕੀਤੀ ਸੀ, ਉਹ ਮੈਨੂੰ ਕਹਿੰਦਾ ਵੀ ਚੱਲ ਤੂੰ ਐਂ ਕਰ ਲੈ ਵੀ ਤੇਰੇ ਕੋਲ ਵੀ ਪਈ ਪਈ ਆ ਕਿਤਾਬ ਉਹ, ਵੀ ਤੂੰ ਸਾਰੇ ਮੈਨੂੰ ਕਾਪੀ ਸਟੇਟ, ਹਾਂ ਕਾਪੀ ਸਟੇਟ ਕਰਾ ਕੇ ਸਾਰਾ ਮੈਨੂੰ ਤੂੰ ਉਹ ਦੇ ਦੇ, ਫਿਰ ਮੈਂ ਕਿਹਾ ਇੱਕ ਵਾਰੀ ਉਹ ਤੋਂ ਪੜ੍ਹ ਲੂੰਗੀ।
ਹਾਂ ਹਾਂ, ਹੈਗੀ ਆ ਮੇਰੇ ਕੋਲ। ਚੱਲ ਠੀਕ ਹੈ ਫਿਰ, ਐਵੇਂ ਕਰੂੰਗੀ, ਮੈਂ ਤੈਨੂੰ ਅੱਜ ਸ਼ਾਮ ਨੂੰ ਕਰਵਾ ਕੇ ਲਿਆ ਦੂੰਗੀ, ਠੀਕ ਹੈ?
ਤੂੰ ਨਾ ਸਕੂਟਰੀ ਤੇ ਆ ਜਾਈ, ਹਾਂ ਪੰਜਾਂ ਦੇ ਭਰਾ ਨੂੰ ਨਾਲ ਲਿਆਈ।
ਫਿਰ ਮੈਂ ਫੋਨ ਕਰ
ਹੁਣ ਤੈਨੂੰ ਪਤਾ ਮੈਂ ਤਾਂ ਆ ਨਹੀਂ ਸਕਦੀ ਯਾਰ, ਜੇ ਮੈਂ ਜਾਊਂਗੀ ਫੇਰ ਕਹੂਗੀ ਕੰਮ ਤੋਂ ਟਲ ਕੇ ਭੱਜਦੀ ਐ, ਕਰਦੀ ਐ। ਇਹਨੇ ਤਾਂ ਹਰੇਕ ਗੱਲ ਪੁੱਠੀ ਲੈ ਕੇ ਜਾਣੀ ਹੁੰਦੀ ਹੈ, ਸਮਝ ਨਹੀਂ ਤਾਂ ਹੁੰਦੀ ਨਹੀਂ ਮੇਰੀ ਕੋਈ ਗੱਲ।
ਨਹੀਂ ਨਹੀਂ, ਤੂੰ ਨਾ ਆਈ, ਕੋਈ ਗੱਲ ਨੀ, ਮੈਂ ਕਰਵਾ ਕੇ ਮੈਂ ਸਿੱਧਾ ਤੇਰੇ ਘਰ ਹੀ ਆ ਜਾਊਂਗੀ, ਤੈਨੂੰ ਫੜਾ ਦੂੰਗੀ, ਠੀਕ ਹੈ?
ਹਾਂ ਬਸ ਐਂ ਕਰੀ, ਉਹ ਕਰੇ ਤੂੰ ਦੱਸ।
ਹਾਂ, ਐਵੇਂ ਟੈਨਸ਼ਨ ਨਾ ਲੈ ਚੱਲ, ਕੋਈ ਗੱਲ ਨੀ।
ਆਂਟੀ ਵਰਗੇ ਕਿਵੇਂ ਨੇ, ਅੰਕਲ ਵਰਗੇ?
ਵਧੀਆ ਨੇ ਸਭ।
ਮੇਰੇ ਬਾਰੇ ਪੁੱਛਦੇ ਨਹੀਂ ਹੁੰਦੇ?
ਪੁੱਛਦੇ ਹੁੰਦੇ ਆ।
ਹੂੰ।
ਮੰਮੀ ਤਾਂ ਐ ਕਹਿਣ ਲੱਗੇ, ਕਹਿੰਦੇ ਗੇੜੇ ਹੀ ਨਹੀਂ ਮਾਰਿਆ ਮਨਿੰਦਰ ਨੇ ਤਾਂ। ਮੈਂ ਕਿਹਾ ਮੈਂ ਤਾਂ ਮੰਮੀ ਨੂੰ ਦੱਸਦੀ ਨੀ, ਮੈਂ ਕੀ ਦੱਸਾਂ ਮੰਮੀ ਨੂੰ।
ਹੂੰ, ਦੱਸ ਦਿਆ ਕਰ, ਦੱਸਣ ਨੂੰ ਦੱਸ ਕੀ ਆ, ਸਾਰਿਆਂ ਨੂੰ ਪਤਾ ਆਂਢ ਗੁਆਂਢ ਨੂੰ ਇੱਥੇ ਕਿਆ ਕਿੱਥੋਂ ਆਵੇ ਫਸ ਗਈ ਕਿਆ ਉਹ ਤਾਂ। ਤੈਨੂੰ ਪਤਾ ਮੇਰੀ ਗੱਲ ਸੁਣ, ਮੈਂ ਨਾ ਦੱਸਣ ਤਾਂ ਘਰੇ ਦੱਸਦਾ ਹੁਣ, ਜਦੋਂ ਵਿਆਹ ਵੇਲੇ ਗੱਲ ਕੀਤੀ ਸੀ ਇਹਨਾਂ ਨੇ ਵੀ ਹਨਾ ਵੀ ਅਸੀਂ ਪੜਾਵਾਂਗੇ, ਹੁਣ ਮੈਂ ਘਰੇ ਦੱਸਦੀ ਨਹੀਂ ਹੈਗੀ ਸਾਡੇ ਵੀ ਸਾਡੇ ਘਰੇ ਆਹ ਕਲੇਸ਼ ਪੈਂਦਾ।
ਇਹ ਫਸ ਗਏ।
ਮੈਨੂੰ ਆਇਆ ਵੀ ਜੇ ਹੁਣ ਮੈਂ ਤੂੰ ਐਂ ਦੇਖ ਲਾ ਵੀ ਦੱਸਦੀ ਆ ਚ ਲਾਡੀ ਦੀ ਵੀ ਬੇਇੱਜ਼ਤੀ ਆ, ਲਾਡੀ ਕਹੂਗਾ ਜਦੋਂ ਮੈਂ ਤੇਰੇ ਨਾਲ ਖੜਦਾ ਹੈਗਾ ਹਨਾ, ਤੇ ਫਿਰ ਵੀ ਤੂੰ ਕਿਉਂ ਉੱਥੇ ਉਹਦੇ ਪੇਕੇ ਫੋਨ ਕੀਤਾ, ਫਿਰ ਐਂ ਜੱਬ ਪੈਂਦਾ ਨਾ।
ਓਹੋ। ਇਹ ਮੇਰੀ ਗੱਲ ਸੁਣ ਮਨਿੰਦਰ, ਕਿਉਂ ਤੂੰ ਘਰੇ ਦੱਸ ਜੱਬ ਕਾਹਦਾ, ਜਿਹੜੀ ਗੱਲ ਇਹਨਾਂ ਨੇ ਕਹੀ ਸੀ ਜਦੋਂ ਉਹੀ ਗੱਲ ਤੇ ਰਹਿੰਦੀ ਮਾਸੀ, ਫਿਰ ਤੇਰਾ ਘਰੇ ਗੱਲ ਕਰਨ ਦਾ ਹੱਕ ਬਣਦਾ ਹੈ।
ਤੂੰ ਗੱਲ ਨਹੀਂ ਸਮਝਦੀ, ਇਹ ਚ ਨਾ ਫਿਰ ਲਾਡੀ ਦੀ ਬੇਇੱਜ਼ਤੀ ਆ ਉੱਥੇ ਮੇਰੇ ਪੇਕਿਆਂ 'ਚ। ਫਿਰ ਮੈਨੂੰ ਆਇਆ ਵੀ ਹੁਣ ਤਾਂ ਚੱਲ ਇਹ ਮੇਰੇ ਨਾਲ ਖੜਦਾ, ਮੁੜ ਕੇ ਇਹਨੂੰ ਐਂ ਲੱਗਣ ਲੱਗ ਜੂਗਾ ਵੀ ਇਹਨੇ ਤਾਂ ਮੇਰੀ ਬੇਇੱਜ਼ਤੀ ਕਰਾਤੀ। ਬਾਹਲਾ ਕੁਛ ਸੋਚਣਾ ਪੈਂਦਾ ਵਿਆਹ ਤੋਂ ਬਾਅਦ, ਤੈਨੂੰ ਪਤਾ ਨਹੀਂ ਗੱਲਾਂ ਕਿੱਥੇ ਕਿੱਥੇ ਵਗ ਜਾਂਦੀਆਂ ਨੇ। ਮੈਨੂੰ ਆਇਆ ਚੱਲ ਜੇ ਸੁਧਰ ਜੇ ਸੁਧਰ ਜੇ ਸੁਧਰ ਜੇ, ਆ ਪੇਪਰ ਰਹਿ ਗਿਆ, ਚੱਲ ਦੇਣੇ ਆ, ਕੀ ਬਣਦਾ।
ਪਰ ਹੁਣ ਮੈਂ ਨਾ ਮੇਰੀ ਗੱਲ ਸੁਣ, ਹੁਣ ਹੀ ਇੰਨਾ ਰੌਲਾ ਪਾਈ ਜਾਂਦੀ ਆ, ਆ ਇੱਕ ਪੇਪਰ ਹੋ ਗਿਆ ਜਦੋਂ ਹੈ ਆਪਣੀ ਸਟੱਡੀ ਕੰਪਲੀਟ ਹੋ ਜੂਗੀ, ਗ੍ਰੈਜੂਏਸ਼ਨ, ਫਿਰ ਅੱਗੇ ਕੁਛ ਕਰਨ ਦੇਣਾ?
ਹੂੰ।
ਮੈਨੂੰ ਨੀ ਲੱਗਦਾ ਤੈਨੂੰ ਕੁਛ ਕਰਨ ਦਊਗੀ।
ਲਾਡੀ ਮੇਰੇ ਨਾਲ ਆ, ਜਿੰਨਾ ਟਾਈਮ ਲਾਡੀ ਮੇਰੇ ਨਾਲ ਆ ਟਾਈਮ ਤਾਂ ਇਹ ਕੁਛ ਨਹੀਂ ਕਰ ਸਕਦੀ, ਕੱਲੀ ਮੂੰਹ ਦੀ ਭਕਾਈ ਆ, ਮਾਰੀ ਜਾਂਦੀ ਆ। ਜੇ ਹਾਂ ਲਾਡੀ ਵੀ ਕੱਲ ਨੂੰ ਕਿਸੇ ਗੱਲ ਅੜਦਾ, ਫਿਰ ਆਪਾਂ ਚੱਕ ਕੇ ਬੈਗ ਆਪਾਂ ਤਾਂ ਤੁਰ ਪਏ ਨਾ। ਮੈਂ ਤਾਂ ਮੇਰਾ ਤਾਂ ਏਮ ਆ ਕਿ ਮੈਂ ਜੌਬ ਕਰਨੀ ਹੀ ਕਰਨੀ ਆ, ਤੇ ਉਹ ਏਮ ਮੈਂ ਪੂਰਾ ਕਰਕੇ ਹੀ ਰਹਿਣਾ ਆਪਦਾ, ਕਿਸੇ ਹਾਲਤ 'ਚ ਕਰਨਾ ਪੈ ਜੇ ਮੈਨੂੰ।
ਚੱਲ ਚੰਗਾ, ਤੂੰ ਕਰਾਈ।
ਵਧੀਆ ਮੇਰੇ ਨੇ ਵਿਆਹ ਵੂਹ ਜਿਹਾ ਕਰਦੇ ਘਰਦੇ ਨੇ, ਮੇਰਾ ਵੀ ਆਹੀ ਕੰਜਰ ਕਲੇਸ਼ ਹੋਣਾ ਸੀਗਾ।
ਤੇ ਹੋਰ ਨੀ ਬਸ। ਮੈਂ ਤਾਂ ਕਹਿੰਦੀ ਵਧੀਆ ਨੌਕਰੀ ਲੱਗ ਕੇ ਨਾ ਫੇਰ ਹੀ ਵਿਆਹ ਕਰਾਈ। ਜੇ ਤੇਰੇ ਘਰੇ ਗੱਲ ਕਰਨ ਵੀ ਲੱਗੇ, ਤੂੰ ਮੇਰੀ ਗੱਲ ਕਰਾਈ ਆਂਟੀ ਨਾਲ, ਮੈਂ ਆ ਕੇ ਜਾਊਂਗੀ, ਮੈਂ ਦੱਸੂ ਵਿਆਹ ਕੁੱਤੇ ਖਾਣੀ ਹੁੰਦੀ ਹੈ ਵਿਆਹ ਤੋਂ ਬਾਅਦ ਆ, ਕਿੱਥੇ ਕੁੜੀਆਂ ਨੂੰ ਪੜ੍ਹਨ ਦਿੰਦੇ ਆ।
ਠੀਕ ਹੈ। ਉਹੀ ਤਾਂ ਗੱਲ ਆ, ਹੁਣ ਆਏ ਥੋੜੀ ਹੁੰਦਾ ਜੇ ਵਿਆਹ ਹੋ ਗਿਆ ਕਿ ਕੋਈ ਖਰੀਦ ਤਾਂ ਨਹੀਂ ਲਿਆ ਇਹਨਾਂ ਦੇ, ਇਹਨਾਂ ਦੀ ਮਰਜ਼ੀਆਂ ਚੱਲਣਗੀਆਂ ਵੀ।
ਹਾਂ,
ਹਾਂ, ਜਿਵੇਂ ਕਹਿਤਾ ਭਾਈ ਉੱਥੇ ਹੀ ਬੈਠਣਾ, ਉੱਥੇ ਹੀ ਖੜਨਾ।
ਤੈਨੂੰ ਮੇਰੀ ਅੜੀ ਦਾ ਹੀ ਪਤਾ ਹੀ ਹੈ, ਫਿਰ ਆਪਾਂ ਕਿਹੜਾ ਚੁੱਪ ਰਹਿੰਦੇ ਆ। ਜੇ ਮੈਨੂੰ ਸੁਣਾਉਂਦੀ ਆ ਤਾਂ ਬਰੋਬਰ ਸੁਣਾ ਦਿੰਦੀ ਆ। ਚੱਲ ਫਿਰ ਵੀ ਕਿਤੇ ਨਾ ਕਿਤੇ ਮੈਨੂੰ ਲਿਹਾਜ਼ ਕਰਨੀ ਪੈਂਦੀ ਹੈ ਲਾਡੀ ਕਰਕੇ, ਨਹੀਂ ਮੈਂ ਸਿੱਧੀ ਤਾਂ ਮੈਂ 2 ਦਿਨਾਂ 'ਚ ਹੀ ਕਰਦਾ ਇਹਨੂੰ। ਫਿਰ ਮੈਂ ਸੋਚ ਰਹੀ ਨੇ ਚੱਲ ਕੀ ਯਾਰ, ਵੀ ਇਹ ਵੀ ਮਾਵਾਂ ਵਰਗੀ ਆ।
ਚੱਲ ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਮੈਂ ਤੈਨੂੰ ਫੋਟੋ ਸਟੇਟ ਕਰਾ ਕੇ ਸਾਰੀ ਲਿਆ ਦੂੰ ਕਿਤਾਬ ਤੇ ਪੜ੍ਹ ਲਿਆ ਚੁੱਪ ਕਰਕੇ, ਠੀਕ ਹੈ? ਤੇ ਅਗਲਾ ਪੇਪਰ ਦਾ ਵਧੀਆ ਧਿਆਨ ਨਾਲ ਪੜ੍ਹ ਕੇ ਤੇ ਵਧੀਆ ਕਰਕੇ ਆਈ।
ਹੋਰ। ਚੰਗਾ।
ਹਾਂ, ਨਾਲੇ ਸੁਣਿਆ ਨਾ ਕਰ, ਇੱਕ ਕੰਨ ਚ ਸੁਣਿਆ ਕਰ, ਦੂਜੇ ਚ ਕੱਢ ਦਿਆ ਕਰ, ਇਹ ਤਾਂ ਬੋਲਦੀ ਰਹਿੰਦੀ ਹੈ।
ਐਂ ਕਰਦੀ ਹੁੰਨੀ ਆ ਮੈਂ ਤੇ ਕਿਰਤ ਮੈਨੂੰ ਬਹੁਤ ਬੁਰਾ ਲੱਗਿਆ ਸੀ, ਤੈਨੂੰ ਪਤਾ ਕਿਤਾਬਾਂ ਨਾਲ ਕਿੰਨਾ ਮੋਹ ਹੁੰਦਾ ਯਾਰ, ਆਪਣਾ ਲਗਾਵ ਹੀ ਜੁੜ ਜਾਂਦਾ, ਤੇ ਜੇ ਮੈਨੂੰ ਪਤਾ ਲੱਗਣਾ ਮੇਰਾ ਬਾਹਲਾ ਮੂਡ ਖਰਾਬ ਹੋਇਆ ਸੱਚੀ।
ਹਾਂ। ਹਾਂ, ਮੈਂ ਸਮਝਦੀ ਹਾਂ। ਚੱਲ ਹੁਣ ਤੂੰ ਮੂਡ ਨਾ ਆਫ ਕਰ, ਠੀਕ ਹੈ?
ਚੰਗਾ ਚਲੋ ਠੀਕ ਆ।
ਚੱਲ ਚੰਗਾ, ਧਿਆਨ ਰੱਖੀ ਆਪਦਾ।
ਚੰਗਾ।
ਠੀਕ।
ਵਿਚਾਰੀ ਹਰ ਵਾਰ ਮੇਰੇ ਕੰਮ ਆਉਂਦੀ ਹੈ, ਜਦੋਂ ਵੀ ਕੋਈ ਮੇਰੇ ਤੇ ਮੁਸੀਬਤ ਪੈਂਦੀ ਨਾ, ਇੱਕ ਇਹੀ ਮੇਰੀ ਪੱਕੀ ਸਹੇਲੀ ਆ ਜਿਹੜੀ ਮੇਰੇ ਕੰਮ ਆਉਂਦੀ ਆ। ਬਸ ਸਾਡਾ ਪਿਆਰ ਨਾ ਐਂ ਬਣਿਆ ਰਹੇ।
ਆਹ ਦੇਖ ਲੈ, ਚੰਗੇ ਹੱਥ ਧੋਈ ਆ, ਇਹਨੂੰ ਤਾਂ ਕਾਸੇ ਦੀ ਫਿਕਰ ਹੀ ਨਹੀਂਗੀ।
ਕਿਉਂ, ਕੀ ਗੱਲ ਹੋ ਗਈ? ਬੁੜਬੁੜ ਕਰਦੀ ਹੋਣੀ ਐ।
ਨਾ ਬੁੜਬੁੜ ਕਰਾਂ ਨਾ ਤਾਂ ਹੋਰ ਕੀ ਕਰਾਂ? ਆ ਦੇਖ ਲੈ, ਆਉ ਜਾਂਦੀ ਐ ਇੱਧਰ ਨੂੰ ਚੁੰਨੀ ਲੈ ਕੇ ਟੱਪ ਗਈ, ਗਲ ਚ ਪਾਈ ਐ ਚੁੰਨੀ, ਉਹ ਤਾਂ ਦੰਦ ਕੱਢਦੀ ਜਾਂਦੀ ਐ। ਤੂੰ ਕਹਿੰਦਾ ਮੈਂ ਆਖੇ ਉੱਥੇ ਪੂਰੇ ਕੋਕੇ ਜੜ ਕੇ ਆਇਆ। ਕੀ ਜੜ ਕੇ ਆਇਆ ਕੋਕੇ? ਕੁਛ ਨਹੀਂ ਤੇਰੇ ਤੋਂ ਹੁੰਦਾ।
ਕਮਾਲ ਦੀ ਗੱਲ ਆ, ਫਿਰ ਮੇਰੇ ਹਿਸਾਬ ਨਾਲ ਹਜੇ ਸਰਸਰੀ ਗੱਲ ਹੀ ਹੈ, ਹਜੇ ਬਾਈ ਨੇ ਗੌਲੀ ਨਹੀਂ ਮੇਰੀ ਗੱਲ।
ਤੇਰੀ ਕਿੱਥੇ ਗੱਲ ਗੋਲਦਾ? ਤੂੰ ਕੀ ਪੋਲੇ ਪੋਲੇ ਜੇ ਕਹਤਾ ਹੋਊਗਾ ਬਾਈ ਐਂ ਗੱਲ ਐ ਸੀ, ਉਹ ਐਂ ਗੱਲ ਮੰਨਣ ਵਾਲਾ ਨਹੀਂਗਾ। ਜਿਵੇਂ ਤੂੰ ਬੋਲ ਕੇ ਦੱਸਦਾ ਹੈ, ਤੂੰ ਭੜਕ ਜਾਂਦਾ, ਉੱਥੇ ਅੱਗ ਲਾ ਦਿੰਦਾ ਕਿਰਾਂ।
ਮੈਂ ਤਾਂ ਪੂਰਾ ਜ਼ੋਰ ਲਾ ਕੇ ਆਇਆ, ਮੈਂ ਤਾਂ ਲੋਕਾਂ ਨੇ ਇੱਕ ਉਂਗਲ ਲਾਉਂਦੇ ਨਾਲ ਪੰਜੇ ਉਂਗਲਾਂ ਲਾਇਆ।
ਦੇਖ ਗਈਆਂ ਤੇਰੀਆਂ ਪੰਜੇ ਉਂਗਲਾਂ, ਜਿਵੇਂ ਉਹ ਤੁਰੀ ਫਿਰਦੀ ਹੈ ਨਾ ਹੱਸਦੀ ਦੰਦ ਕੱਢਦੀ ਹੈ, ਉਹ ਤੇਰੀਆਂ ਪੰਜੇ ਉਂਗਲਾਂ ਵੀ ਨਹੀਂ ਕੰਮ ਕੀਤੀਆਂ ਗਈਆਂ।
ਫਿਰ ਮੈਨੂੰ ਆਪਾਂ ਨੂੰ ਸਕੀਮ ਲੜਾਉਣੀ ਪਊ ਹੁਣ, ਡੂੰਘਾ ਦਿਮਾਗ ਲਾ ਫਿਰ ਹੁਣ, ਐ ਕੱਚੇ ਕੱਦੇ ਕੰਮ ਨਹੀਂ ਚੱਲਦਾ ਹੁਣ, ਉਵੇਂ ਕਰਨਾ ਪਊ ਹੁਣ।
ਲੈ ਆਖੇ ਡੂੰਘਾ ਦਿਮਾਗ ਲਾ ਹੈ, ਉਹ ਵੀ ਮੈਂ ਹੀ ਲਾਵਾਂ, ਤੂੰ ਨਾ ਕੁਛ ਕਰੀ।
ਉਹ ਕਹੇ ਬੁੜੀਆਂ ਚ ਕਹਿੰਦੇ 365 ਚਲਿੱਤਰ ਹੁੰਦੇ, ਇੱਕ ਅੱਧਾ ਚਲਿੱਤਰ ਦਾ ਦੱਸ ਹੁਣ ਫਿਰ ਜਿਹੜਾ ਜਾਨ ਸਾਰੀ ਪਾਸ ਹੋ ਜੇ।
ਫਿਰ ਇਹ ਮੈਨੂੰ ਹੀ ਸਾਰਾ ਕੁਛ ਕਰਨਾ ਪਊਗਾ, ਤੂੰ ਤਾਂ ਬਸ ਬੈਠਾ ਸੋਚੀ ਜਾ।
ਨਾਲੇ ਤੂੰ ਵੀ ਕਰ, ਨਾਲੇ ਮੈਨੂੰ ਵੀ ਦੱਸ ਨਾ ਹੁਣ, ਦੋਨਾਂ ਨੂੰ ਭਾਵਾਂ ਦੀ ਖੇਤ ਘੱਟ ਗੇੜਾ ਵੱਜ ਜੇ। ਹੁਣ ਜਿਹੜਾ ਕੰਮ ਹੈ ਜੋ ਗਲਤ ਕਰਨ ਲੱਗ ਜੇ, ਫਿਰ ਪੂਰੇ ਗਲਤ ਕਰਕੇ ਹਟੇ ਫਿਰ।
ਤਾਂ ਹੀ ਤਾਂ ਤੈਨੂੰ ਕਿਹਾ ਸੀ ਵੀ ਤੂੰ ਜਾ ਕੋਈ ਦੇਖ, ਭਾਵੇਂ ਦੀ ਕਿਸੇ ਨੂੰ 2 ਰੁਪਈਏ ਦੇਣੇ ਪੈਣ, ਆਪਦਾ ਕੰਮ ਤਾਂ ਕਰ ਜਿਹੜਾ ਤੈਨੂੰ ਦੱਸਿਆ।
ਚੱਲ ਫਿਰ ਕੋਈ ਨਹੀਂ, ਹੁਣ ਫਿਰ ਕਰਕੇ ਹਟਾਂਗੇ ਹੁਣ ਫਿਰ, ਹੁਣ ਜੋ ਲੱਗ ਹੀ ਗਿਆ ਜਿਹੜਾ ਕੰਮ।
ਜੇ ਨਹੀਂ ਹੁੰਦਾ ਮੈਨੂੰ ਦੱਸ, ਮੈਂ ਬਥੇਰਾ ਕਰ ਲੂੰਗੀ, ਮੇਰੇ ਕੋਲ ਬਥੇਰੇ ਪੈਂਤਰੇ ਨੇ।
ਬਸ ਪੈਂਤਰਾ ਮੈਨੂੰ ਦੱਸ ਦੇ, ਉਵੇਂ ਕਰ ਦੂੰ ਮੈਂ, ਜਿਵੇਂ ਤੂੰ ਪਹਿਲਾਂ ਦੱਸਿਆ ਸੀ ਉਹ ਲਾ ਕੇ ਨਹੀਂ ਜਾਂਦਾ ਤਾਂ ਦੱਸ।
ਮੇਰੀ ਗੱਲ ਸੁਣ, ਆ 3600 ਲਗਾਉੜ ਫਿਰਦੇ ਨੇ ਹੈ, ਤੂੰ ਦੇ ਕੇ ਕੋਈ ਆ ਨਸ਼ੇ ਪਿੱਛੇ ਕਿਵੇਂ ਫਿਰਦੇ ਨੇ ਹੈ, 100-100 ਰੁਪਏ ਪਿੱਛੇ ਫਿਰਦੇ ਆ। ਤੂੰ ਦੇ ਕੇ ਕੋਈ 100 200 ਰੁਪਏ, ਭਾਵੇਂ 1000 ਲੱਗ ਜੇ ਭਾਵੇਂ 2000 ਲੱਗ ਜੇ, ਦੇ ਕੇ ਉਹਦੇ ਮਗਰ ਕੇਰਾਂ ਊਂ ਕੋਲ ਖੜਾ ਦੇ ਹੈ, ਕੋਲ ਖੜੇ ਦੀਆਂ ਫੋਟੋਆਂ ਖਿੱਚ, ਉਹਨੂੰ ਜਾ ਕੇ ਕਿੱਕਰ ਸੇ ਉਹਨੂੰ ਫੜਾ, ਦੇਖੀ ਜਦੋਂ ਐ ਸਬੂਤ ਦੇਖਿਆ ਨਾ ਉਹਦੇ ਤਾਂ ਅੱਗ ਲੱਗ ਜੂਗੀ।
ਗੱਲ ਤੇਰੀ ਸਹੀ ਹੈ ਹੁਣ, ਉਹ ਤਾਂ ਕੱਲੀ ਕਹੀ ਕਹਾਈ ਗੱਲ ਸੀ, ਹੁਣ ਫੋਟੋ ਖਿੱਚ ਕੇ ਤੋਂ ਬਿਨਾਂ ਹੱਲ ਨਹੀਂ ਹੁੰਦਾ ਹੁਣ।
ਹਾਂ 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 ਹਾਂ, ਤੂੰ ਮੇਰੀ ਗੱਲ ਸੁਣ, ਜੇ ਉਹ ਫੋਟੋ ਦੇਖੀ ਕਿੱਕਰ ਸੇ ਦੇਖੀ ਸਹੀ ਤੂੰ ਹੈ, ਚੰਗਿਆੜੇ ਤਾਂ ਫੇਰ ਹੀ ਨਿਕਲਣਗੇ ਜੇ ਥਾਂ ਤੇ ਨਾ ਕੁੜੀ ਮਾਰੀ ਤਾਂ ਮੇਰਾ ਨਾਮ ਬਦਲ।
ਚੱਲ ਕੋਈ ਨਹੀਂ, ਇਹੀ ਕਰਦੇ ਆਂ। ਫੇਰ ਫੇਰ ਹੀ ਭਾਂਬੜ ਨਿਕਲੂਗਾ। ਹਾਂਜੀ, ਇਹ ਜਿਹੜਾ ਕੱਲਾ ਕੰਨਾਂ ਕਹਿਣ ਨਾ ਕੱਚੀਆਂ ਹੀ ਰਹਿ ਜਾਂਦੇ ਇਹ ਕੰਨਾਂ ਦੇ ਕੰਨਾਂ।
ਹਾਂ, ਤਾਂ ਹੀ ਤਾਂ ਤੈਨੂੰ ਕਿਹਾ ਹੈਗਾ, ਹੁਣ ਬਸ ਇਹੀ ਸਕੀਮ ਲੜਾ, ਦੇਖ ਕੋਈ ਮੁੰਡਾ ਹੈ,
ਮੁੰਡਾ ਮਾਰਦੇ ਨੇਗਾ ਜਿਹੜਾ ਨਾ ਤਾਂ ਆਪਾਂ ਨੂੰ ਜਾਣਦਾ ਹੋਵੇ, ਨਾ ਕਿੱਕਰ ਸਿੰਘ ਨੂੰ ਜਾਣਦਾ ਹੋਵੇ, ਜਾਣੀ ਕਿਸੇ ਨੂੰ ਜਾਣਦਾ ਹੀ ਨਾ ਹੋਵੇ। ਹਾਂਜੀ,
ਬਸ ਉਹਨੂੰ ਤੂੰ ਮੂੰਹ ਜਾਂ ਲੁਕੋ ਕੇ ਪੈਸੇ ਫੜਾ ਕੇ ਵੀ ਆ ਇਹਦੀ ਫੋਟੋ ਖਿੱਚ ਕੇ ਬਸ ਵੀ ਤੂੰ ਇਹਦੇ ਨਾਲ ਗੱਲਾਂ ਪਿੰਡ ਰਾਹ ਕੁਛ ਵੀ ਪੁੱਛਣਾ ਹੈਗਾ,
ਆਖਾਂਗੇ ਤੂੰ ਬਸ ਕੱਲਾ ਗੱਲਾਂ ਬਸ ਰਾਹ ਪੁੱਛ ਲਈ, ਇੰਨੇ ਚ ਫੋਟੋ ਖਿੱਚਣਾ ਮੇਰਾ ਕੰਮ, ਉਹ ਤਾਂ ਆਪਾਂ ਨੂੰ ਦੱਸਦੇ ਹੀ ਨਹੀਂਗੇ ਵੀ ਆਹ ਕੰਮ।
ਚੱਜ ਨਾਲ ਖਿੱਚ ਲਈ ਫੋਟੋ, ਕਿਤੇ ਉਧਰੋਂ ਨਾ ਕੱਚਾ ਕੰਮ ਕਰਦੀ।
ਨਾ ਨਾ ਨਹੀਂ ਨਹੀਂ, ਕੱਚਾ ਕੰਮ ਕੀ, ਮੈਂ ਤੜਕੇ ਹੱਥ ਨਹੀਂ ਇਸੇ ਕੰਮ ਤਾਂ ਮਗਰ ਤੁਰਿਆ ਫਿਰਦਾਗਾ ਹੁਣ।
ਦੇਖ ਲੈ, ਮੈਨੂੰ ਤਾਂ ਐਂ ਸੀਗਾ ਵੀ ਤੂੰ ਜਿਹੜਾ ਕੁਛ ਕਹਿ ਕੇ ਆਇਆ ਵੀ ਖਰਾ ਮਗਰ ਲੱਗ ਜੂ। ਕਿੱਕਰ ਸਿਉਂ ਪੁੱਤ ਬਹੁਤ ਉਹ ਗੰਦਾ ਬੰਦਾ ਹੈ, ਉਹ ਨੀ ਗੱਲ ਸੁਣਨ ਵਾਲਾ।
ਚੱਲ ਕੋਈ ਨਹੀਂ ਕੋਈ ਨਹੀਂ, ਇੱਥੇ ਹਾਂ ਬਹੁਤ ਜਿਹੜੇ ਬਾਹਲੇ ਦਿਮਾਗ ਦੇ ਹੁੰਦੇ ਆ ਨਾ, ਉਹ ਥੋੜੇ ਨਹੀਂ ਉਹ ਹੋ ਜਾਂਦੇ ਜਦੋਂ।
ਚੱਲ ਚੰਗਾ, ਕਰ ਲੈ ਕੰਮ ਆਪਦਾ।